ਆ ਜਾਓ।
ਚਲੋ ਚਲੋ, ਕਵੇਲਾ ਨਾ ਕਰ ਲਈ, ਟਾਈਮ ਨਾਲ ਜਾਈਏ, ਉਹ ਵੀ ਡੀਕੀ ਜਾਂਦੇ ਆ।
ਲੈ ਕੇ ਲੈ ਐ।
ਹਾਂ।
ਹੁਣ ਦੋਵੇਂ ਪਾਸੇ ਟੰਗਾ ਕਰਕੇ ਬੈਠਣਾ ਪਊਗਾ।
ਦੋਨੇ ਪਾਸੇ ਟੰਗਾ?
ਆਹੋ, ਇੱਕ ਜਣੀ ਐ ਕਰੋ, ਇੱਕ ਜਣੀ ਇੱਧਰ ਬਹਿ ਜਾਓ।
ਕੁਛ ਨਹੀਂ ਹੁੰਦਾ, ਦੋਨੇ ਬਹਿ ਜਾਣਾ, ਮੈਂ ਮੂਹਰੇ ਬਹਿਣੀ ਇੱਥੇ।
ਮੈਂ ਬੈਠੂ ਇੱਥੇ।
ਨਹੀਂ, ਤੂੰ ਇੱਧਰ ਹੋ ਜਾ।
ਕਿਉਂ, ਮੈਂ ਇੱਥੇ ਬੈਠੂੰਗੀ?
ਨਹੀਂ, ਤੂੰ ਮੈਨੂੰ ਬਿਠਾ ਇੱਥੇ।
ਸੁਣ ਤਾਂ ਲਓ ਗੱਲ ਤੁਸੀਂ, ਮੈਨੂੰ ਉੱਤੇ ਦਾ ਬਹਿਣਾ ਪੈਣਾ, ਬੈਠਾ ਤੂੰ ਦੋਵਾਂ ਨੂੰ ਮਗਰ ਮੂਹਰੇ ਆਪਣੀ ਮਰਜ਼ੀ ਨਾਲ।
ਤੂੰ ਬੈਠ ਤਾਂ ਸਹੀ ਫਿਰ।
ਫਿਰ ਤੂੰ ਆਪਣੀ ਜੋਏ ਵੀ ਹੁਣ ਤੇ ਹੋਈ ਹੋਈ ਹੋ।
ਫਿਰ ਇਹ ਕਹੀ ਜੇ ਮੈਂ ਬੈਠੂ ਇੱਥੇ, ਇਹਦਾ ਕੀ ਹੱਕ ਹੈ ਇੱਥੇ ਬੈਠਣ ਦਾ ਮੂਹਰੇ?
ਕਿ ਤੇਰਾ ਕੀ ਹੱਕ ਹੈ, ਮੈਂ ਬੈਠੂੰਗੀ।
ਖੜ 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 ਖੜ, ਇੱਕ ਮਿੰਟ ਖੜ ਜਾ, ਮੈਂ ਤੁਹਾਡੇ ਜਾਬਤਾ ਕਰਦਾ।
ਕਿਉਂ ਮੇਰਾ ਹੱਕ ਨਹੀਂ? ਕੀ ਜਾਬਤਾ ਕਰਦਾ ਹੁਣ ਤੂੰ?
ਖੜ ਜਾਓ।
ਕੁੜੀਆ ਤਾਂ ਇਹ ਰੇੜੇ 'ਚ ਖਿੱਚ ਲਿਆ ਲੈ।
ਲੈ ਕਰੋ।
ਕੀ ਕਰੀਏ ਹੁਣ ਅਸੀਂ?
ਹੁਣ ਇਹਦੇ ਬਹਿ ਜਾਓ ਵਿੱਚ।
ਤੂੰ ਬਹਿ ਜਾ। ਨਹੀਂ,
ਮੈਂ ਨਹੀਂ ਬਹਿੰਦੀ, ਮੈਂ ਤਾਂ ਇੱਥੇ ਬੈਠੂ।
ਨਹੀਂ, ਤੂੰ ਕੰਮ ਕਰ, ਬਹਿ ਜਾ ਉੱਥੇ।
ਬੈਠਣਾ, ਬਹਿ ਜਾ, ਮੈਂ ਚੁੱਪ ਮਾਰਦੇ ਗੱਜੇ ਜਾਊ।
ਮੈਂ ਨਹੀਂ ਬਹਿੰਦੀ, ਮੈਂ ਤਾਂ ਮੋਟਰਸਾਈਕਲ ਤੇ ਬੈਠੂ।
ਕਿਤੇ ਕੁੜੀ ਦਾ ਸ਼ਗਨ ਪਾਉਂਦੇ ਮੈਂ ਸੋਡਾ ਪੈ ਜੇ ਤੇਰੇ ਤੋਂ।
ਇਹ ਅੜੀ ਕਰਦੀ ਐ।
ਓ ਬਹਿ ਜਾ, ਬਹਿ ਜਾ, ਮੈਂ ਸਿਰ ਪਾੜ ਦੂੰ।
ਮੈਨੂੰ ਤਾਂ ਇੱਥੇ ਬਿਠਾ ਕੇ ਲੈ ਜਾ ਤੇ ਇਹਨੂੰ ਬਿਠਾ ਉੱਥੇ।
ਮੈਨੂੰ ਇੱਥੇ ਬਿਠਾ ਕੇ ਲੈ ਜਾ, ਉਹਨੂੰ ਬਿਠਾ ਉੱਥੇ।
ਦਫਾ ਹੋ, ਮੈਂ ਤਾਂ ਜਾਂਦਾ ਹੀ ਨਹੀਂ। ਮੈਂ ਤਾਂ ਜਾਂਦਾ ਹੀ ਨਹੀਂ, ਭੱਜ ਭੈਣ ਦਾ ਮਖਰਾਵਾ ਆ ਜਾ।
ਹੁਣ ਜਾਂਦਾ ਕਿਉਂ ਨਹੀਂ ਉੱਥੇ?
ਭੱਜੋ ਕੱਲੀਆਂ ਜਾਓ, ਮੈਨੂੰ ਨਾ ਡਰ।
ਕਰਾਤਾ ਉਹੀ ਕੰਮ ਜਿਹੜਾ ਨਹੀਂ ਕਰਾਉਣਾ ਸੀ, ਔਰ ਸਾਤਾ ਹੁਣ।
ਮੈਂ ਕੀ ਕਰਾਤਾ? ਇਹ ਤੂੰ ਨਹੀਂ ਹਟੀ।
ਨਾ ਮੈਂ ਕੀ ਨਹੀਂ ਹਟੀ? ਤੂੰ ਤਾਂ ਕਹਿੰਦੀ ਇਹਦੀ ਨੱਕ ਵੱਢੀ ਜਾਵੇ ਤੇ ਪੇਕਿਆਂ 'ਚ। ਮੇਰੇ ਭਰਾ ਨੇ ਉੱਥੇ ਗੱਲ ਕਰ ਰੱਖੀ ਐ, ਜ਼ਬਾਨ ਦੇ ਰੱਖੀ ਐ, ਅਗਲੇ ਡਿੱਕੀ ਜਾਂਦੇ ਐ, ਉਹ ਕੀ ਕਹਿਣਗੇ?
ਫਿਰ ਤੇਰੇ ਭਰਾਵਾਂ ਦੀ ਜੇ ਮੈਂ ਚਾਹ ਦੀ ਘੁੱਟ ਪੀ ਆਉਂਦੀ, ਫਿਰ ਕੀ ਹੋ ਜਾਂਦਾ?
ਜਦੋਂ ਤੈਨੂੰ ਮੈਂ ਇੱਕ ਵਾਰੀ ਕਹਤਾ ਸੀ ਘਰੇ ਰਹਿ ਜਾ। ਚੱਲ ਹੁਣ ਗੱਲ ਸੁਣ ਮੇਰੀ, ਆਪਾਂ ਦੋਨੇ ਘਰੇ ਰਹਿ ਜਾਂਦੇ ਆ, ਕੁੜੀ ਦਾ ਕੰਮ ਐ ਤੇ ਇਹਨੂੰ ਜਾਣ ਦੇ ਇਕੱਲੇ ਨੂੰ।
ਤੇ ਫਿਰ ਆਨੇ ਵਾਲੀ ਥਾਂ ਤੇ ਪਹਿਲਾਂ ਹੀ ਆ ਜਾਂਦੀ।
ਨਹੀਂ, ਮੈਂ ਧੀ ਕਰਕੇ ਆਈ ਆਂ ਆਨੇ ਵਾਲੀ ਥਾਂ ਤੇ ਆਉਣਾ ਹੀ ਸੀ, ਮੇਰੀ ਧੀ ਦਾ ਕਾਰਜ ਐ। ਆ ਜਾ ਹੁਣ ਉਹਨੂੰ ਤੋਰੀਏ।
ਨਾ ਤਾਂ ਹੁਣ ਉਹਨੂੰ ਸਾਤਾ ਪਤੰਦਰ ਨੂੰ।
ਹਾਂ। ਲੈ ਆ ਗਏ?
ਹਾਂ, ਆ ਗਏ।
ਆ ਲਓ ਪਾਣੀ। ਤੇ ਕੀ ਬਣਿਆ ਫਿਰ?
ਕੀ ਬਣੇ, ਠੀਕ ਹੈ ਕੰਮ ਬਸ।
ਠੀਕ ਹੈ?
ਹਾਂ, ਠੀਕ।
ਹੋਰ ਬਾਈ ਹੋਰੀ ਸਾਰੇ ਠੀਕ ਸੀ?
ਸਾਰੇ ਠੀਕ ਠਾਕ ਹੈ।
ਹੋਰ ਮੇਰੇ ਭਤੀਜੇ ਭਤੀਜੇ ਠੀਕ ਸੀ?
ਸਭ ਠੀਕ ਠਾਕ ਹੈ। ਮੁੰਡਾ ਆਪਣੇ ਰਲਦਾ ਮਿਲਦਾ ਹੈ, ਕੁੜੀ ਨਾਲ ਰੰਗ ਜੋੜ ਮਿਲਦਾ ਹੈ।
ਅੱਛਾ।
ਕੱਦ ਕਾਠ ਕੁੜੀ ਵਰਗੀ ਹੀ ਹੈਗਾ, ਬਸ ਕੋਈ ਮਾੜਾ ਉਨੀ ਵੀਹ ਦੇ ਵਿੱਟਾ ਬਸ।
ਪੜਿਆ ਪੜਿਆ? ਅੱਛਾ, ਪੜਿਆ ਪੜਿਆ ਹੈਗਾ?
ਪੜਿਆ ਹੈਗਾ।
ਫੇਰ ਠੀਕ ਹੈ। ਲੈ ਹੋਰ ਤੈਨੂੰ ਠੀਕ ਲੱਗਿਆ ਸਾਰਾ?
ਸਾਰਾ ਕੁਝ ਜਮਾ ਸੈੱਟ ਹੈ, ਕੁੜੀ ਨਾਲ ਮਿਲਦਾ ਜੁਲਦਾ ਰੰਗ ਆ ਮੁੰਡੇ ਦਾ, ਕੱਦ ਕਾਠ ਵੀ ਠੀਕ ਹੈ।
ਦੇਖ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਮੇਰਾ ਭਰਾ ਮਾੜੇ ਥਾਂ ਨਹੀਂ ਕਰਾਉਂਦਾ ਤੇ ਵਧੀਆ ਥਾਂ ਕਰਾਊਗਾ, ਤੇ ਮੁੰਡਾ ਵੀ ਸੋਹਣਾ ਆਪਣੀ ਕੁੜੀ ਨਾਲ ਰਲਦਾ ਮਿਲਦਾ ਹੀ ਭਾਲੂਗਾ।
ਚੱਲ ਮੈਨੂੰ ਪਤਾ ਹੀ ਸੀ ਫਿਰ, ਮੈਂ ਕਦੋਂ ਕਹਿੰਦਾ ਕਿਹੜਾ ਕਰਕੇ ਦੇਖਣ ਦਾ ਜਾਣਾ ਹੀ ਪੈਂਦਾ ਆਪ ਨੂੰ ਗੱਲਬਾਤ।
ਹਾਂ, ਫਿਰ ਦੇਖਣ ਤਾਂ ਫਿਰ ਤਾਂ ਹੀ ਤਾਂ ਮੈਂ ਤੈਨੂੰ ਕਹਿਤਾ ਸੀ। ਤੇ ਚੱਲ ਹੁਣ ਆਪਣੇ ਕੀ ਦੱਸਿਆ ਮੇਰੇ ਭਰਾ ਨੇ ਵੀ ਵਿਆਹ ਬੂਹ ਦੇ ਕਦੋਂ ਕਹਿੰਦਾ?
ਵਿਆਹ ਬੂਹ ਦਾ ਤਾਂ ਕੋਈ ਦੱਸਿਆ ਠੀਕ ਹੈਗਾ ਕਿ ਦੇਣ ਲੈਣ ਜਾਂ ਮੈਨੂੰ ਥੋੜਾ ਜਿਹਾ ਵੱਧ ਲੱਗਿਆ, ਉਹ ਤਾਂ ਬੋਲਿਆ ਨਹੀਂ ਤੇਰਾ ਭਾਈ ਤਾਂ ਕੋਈ ਵਿੱਚ।
ਨਾ ਦੇਣ ਲੈਣ ਚ ਕੀ ਕੁਛ ਮੰਗਿਆ ਉਹਨੇ?
ਉਹ ਤੈਂ ਕੀ ਲੈਣੇ ਨਾ ਗੱਲਾਂ ਤੋਂ, ਸਾਡਾ ਕੰਮ ਅਸੀਂ ਆਪੇ ਕਰ ਲਾਂਗੇ। ਯਾਰ ਚਾਚੂ ਦੀ ਘੁੱਟ ਗਾਲ ਦੇ।
ਚੱਲ ਚੰਗਾ, ਮੈਂ ਚਾਹ ਲਿਆਉਣੀ ਆ ਕਰਕੇ।
ਸਾਰੇ ਯਾਰ ਤੇਰੇ
ਚੱਲ ਆਹ ਤਾਂ ਵਧੀਆ ਹੋਇਆ, ਮੇਰੇ ਭਰਾ ਨੇ ਵਧੀਆ ਕਰਾਤਾ।
ਸਾਰੇ ਯਾਰ ਤੇਰੇ ਭਾਅ ਦੇ ਮੈਨੂੰ ਵੀ ਤੇ ਦੇ ਸਾਰੇ ਦੱਸ ਦੇ ਵੀ ਕੀ ਮੰਗਿਆ ਉਹਨਾਂ ਨੇ, ਕੀ ਦੇਣਾ। ਉਹ ਕੀ ਰਾਏ ਬਣੂ ਆਪਦੀ ਸਕੀਮ ਨੂੰ, ਮੁੰਡੇ ਨਾਲ ਰਾਏ ਕਰੂੰਗਾ ਮੈਂ। ਦੀਪਾ ਕੀ ਕਰੀਏ ਪੁੱਤ?
ਆ ਗਏ ਬਾਪੂ ਜੀ ਤੁਸੀਂ?
ਹਾਂ, ਆ ਗਿਆ ਬਈ ਮੈਂ ਤਾਂ।
ਤੇ ਚਾਹ ਬਣਾਵਾਂ ਤੁਹਾਡੇ ਵਾਸਤੇ?
ਚਾਹ ਦਾ ਬਸ, ਤੂੰ ਉਹਨਾਂ ਗੁਰਜੀਤ ਨਾਲ ਗੱਲ ਕਰਨੀ ਸੀਗੀ।
ਮੈਂ ਵੀ ਤੁਹਾਨੂੰ ਪੁੱਛਦੀ ਸੀ, ਪਹਿਲਾਂ ਤਾਂ ਤੁਸੀਂ ਦੱਸੋ ਬਾਪੂ ਜੀ, ਗਏ ਸੀ, ਕਿਵੇਂ ਲੱਗਿਆ ਤੁਹਾਨੂੰ ਸਾਰਾ ਕੁਝ?
ਉਹ ਤਾਂ ਪੁੱਤ ਸਾਰਾ ਕੁਝ ਠੀਕ ਹੈਗਾ।
ਅੱਛਾ।
ਜ਼ਮੀਨ ਹੈ, ਜ਼ਮੀਨ ਉਹਦੇ ਮਾਮੇ ਨੇ ਆਪੇ ਸਭ ਕੁਝ ਦੇਖਿਆ, ਕਹਿੰਦਾ ਮੇਰੀ ਜ਼ਿੰਮੇਵਾਰੀ ਹੈ।
ਅੱਛਾ।
ਉਹ ਮੇਰੀ ਜਾਣ ਪਛਾਣ ਹੈ ਤੇ ਉਹ ਜ਼ਮੀਨ ਜਮੂਨ ਬਾਰੇ ਤਾਂ ਮੈਂ ਗੱਲ ਕੋਈ ਫਿਰ ਪੁੱਛੀ ਨਹੀਂ ਬਾਹਲੀ। ਤੇ ਮੁੰਡਾ ਰਲਦਾ ਮਿਲਦਾ, ਜਿਹੜੀ ਗੱਲ ਪੁੱਛਣੀ ਸੀ ਆਪਣੇ ਦੇਖਣੀ ਸੀ, ਉਹ ਆਪਾਂ ਦੇਖ ਲਈ। ਤੇ ਗੱਲ ਤਾਂ ਥੋੜਾ ਜਿਹਾ ਲੈਣ ਦੇਣ ਵੱਧ ਮੰਗ ਲਿਆ, ਉਦੋਂ ਤਾਂ ਮਾਮਾ ਤਾਂ ਬੋਲਿਆ ਨਹੀਂ।
ਅੱਛਾ ਬਾਪੂ ਜੀ।
ਹੋਰ।
ਕਿੰਨੇ ਪੈਸੇ ਕਹੇ ਉਹਨਾਂ ਨੇ?
ਉਹ ਭਾਈ ਇਹ ਤਾਂ ਕਹਿੰਦੇ ਵੀ ਰਿਵਾਜ ਹੀ ਚੱਲ ਗਿਆ, ਕਿੱਲੇ ਮਗਰ ਲੱਖ ਰੁਪਈਆ ਚੱਲਦਾ। ਉਹ ਕਹਿੰਦੇ ਸਾਡੇ 10 11 ਕਿੱਲੇ ਵਾਹਣ ਦੇ ਨਾ, ਸਾਨੂੰ ਤਾਂ 11 ਲੱਖ ਰੁਪਈਆ ਚਾਹੀਦਾ। ਸਾਡੇ ਬਣੀ ਉਹ ਕੁੜੀ ਨੂੰ ਤਿੰਨੇ ਕੱਪੜੇ ਪਾ ਕੇ ਤੋਰੋ, ਸਾਡੇ ਬਣੀ ਉਹ ਪੰਜੇ ਦਿਓ, ਕੁਛ ਕਰੋ ਵੀ ਸਾਨੂੰ ਤਾਂ 11 ਲੱਖ ਰੁਪਈਆ ਨਗਦ ਚਾਹੀਦਾ।
ਬਾਪੂ ਜੀ, ਹੈ ਤਾਂ ਗੱਲ ਔਖੀ ਆ, ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਤਾਂ ਐ ਆ ਵੀ ਹਰਪ੍ਰੀਤ ਸੌਖੀ ਰਹੇ ਆਪਦੇ ਘਰੇ, ਆਪਾਂ ਤਾਂ 11 ਲੱਖ ਰੁਪਈਆ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਉਹ ਤੇਰੀ ਗੱਲ ਇਹ ਤਾਂ ਠੀਕ ਹੈ ਪੁੱਤ, ਮੈਂ ਫਿਰ ਹੁਣ ਇੰਨੀ ਆੜ੍ਹਤੀ ਤੋਂ ਚੱਕਰ ਤਾਂ ਮੈਂ ਤੈਨੂੰ ਕਿਹਾ ਵੀ ਗੁਰਜੀਤ ਨਾਲ ਗੱਲ ਕਰੀਏ।
ਕੋਈ ਗੱਲ ਨਹੀਂ ਬਾਪੂ ਜੀ, ਉਹਨਾਂ ਨੂੰ ਤਾਂ ਮੈਂ ਕਹਿ ਦੂੰਗੀ, ਤੇ ਜੇ ਤੁਸੀਂ ਗੱਲ ਕਰਨੀ ਆ ਤਾਂ ਤੁਸੀਂ ਕਰ ਲਓ।
ਹਾਂ, ਮੇਰੀ ਗੱਲ ਕਰਾ ਦੀ ਪੁੱਤ, ਕਿਹੜਾ ਭਾਵੇਂ ਤੂੰ ਕਹੇ ਹੀ ਹੈ। ਮੈਂ ਪਹਿਲਾਂ ਤਾਂ ਆੜ੍ਹਤੀ ਕੋਲ ਜਾਣਾ, ਉਹਨੂੰ ਪੁੱਛਦਾ ਵੀ 5 ਦੇ ਸਕਦਾ, ਮੈਨੂੰ 6 ਦੇ ਸਕਦਾ, ਕਿੰਨਾ ਦੇ ਸਕਦਾ। ਵੱਧ ਆਪਾਂ ਮੁੰਡੇ ਤੇ ਵੀ ਨਹੀਂ ਬੋਝ ਪਾਉਂਦੇ ਵਾਲਾ।
ਉਹ ਕੋਈ ਗੱਲ ਨਹੀਂ ਬਾਪੂ ਜੀ, ਫੇਰ ਕੀ ਹੁੰਦਾ, ਉਹਨੇ ਕਿਹੜਾ ਕਿਸੇ ਤੇ ਲਾਉਣੇ ਆ ਪੈਸੇ, ਤਾਂ ਆਪਦੀ ਭੈਣ ਤੇ ਹੀ ਲਾਉਣੇ ਆ। ਕਿੱਡੀ ਕੀ ਗੱਲ ਆ, ਜੇ ਚਾਰ ਪੈਸੇ ਖਰਚੇ ਜਾਣਗੇ, ਕੁੜੀ ਵੀ ਤਾਂ ਸਾਰੀ ਉਮਰ ਐਸ਼ ਕਰੂਗੀ।
ਇਹ ਤਾਂ ਤੇਰੀ ਪੁੱਤ ਗੱਲ ਸਿਆਣੀ ਹੈ ਖਰਾ, ਪਰ ਤਾਂ ਵੀ ਮਾੜਾ ਜਿਹਾ ਸਕੀਮ ਤਾਂ ਕਰਨੀ ਪੈਂਦੀ, ਘਰੋਂ ਵੀ ਪੈਸਾ ਕੋਈ ਲੱਗ ਕੇ ਪਤਾ ਲੱਗੇ, ਇਹਨਾਂ ਨੂੰ ਵੀ ਘਰ ਦੇ ਪਤਾ ਲੱਗੇ ਵੀ ਘਰੋਂ ਆ ਪੈਸਾ ਚੱਕਿਆ ਆੜ੍ਹਤੀ ਤੋਂ। ਤੇਰੀ ਮਾਤਾ ਨੂੰ ਵੀ ਪਤਾ ਲੱਗੇ, ਹੁਣ ਰੋਜ਼ ਗੱਲਾਂ ਉਹ ਕਰਨ ਲੱਗੇ ਮਗਰੋਂ ਆਪ ਹੀ ਦੂਰ ਨੂੰ ਦੂਰੇ ਹੋਈ ਜਾਂਦੀਆਂ ਬਿਨਾਂ ਮਾਂ ਤੋਂ। ਘਰੇ ਮਾੜੀ ਮੋਟੀ ਬਿਉਂਤਾ ਹੋਵੇ, ਪਤਾ ਤਾਂ ਹੋਵੇ ਵੀ ਮੇਰੀ ਕੁੜੀ ਮਗਰ ਨੇ ਆੜ੍ਹਤੀ ਤੋਂ ਚੱਕ ਕੇ ਪੈਸੇ ਲਾਏ ਨੇ।
ਉਹ ਬਾਪੂ ਜੀ, ਇਹਨਾਂ ਨਾਲ ਮੱਥਾ ਮਾਰਨਾ ਤੁਹਾਨੂੰ ਵੀ ਪਤਾ ਕੰਧ 'ਚ ਟੱਕਰ ਮਾਰਨ ਦੇ ਬਰਾਬਰ ਹੈ। ਗੱਲ ਤਾਂ ਗੁਰਜੀਤ ਨਾਲ ਹੀ ਕਰਨੀ ਪਊਗੀ, ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਨਾ, ਤਾਂ ਲੜਾਈ ਕਰ ਲੈਣ ਥੋੜੀ ਆ ਦੋਨੇ ਜਣੀਆਂ।
ਠੀਕ ਹੈ ਪੁੱਤ, ਕੋਈ ਨਹੀਂ, ਚੱਲ ਜਿਹੜਾ ਕੁਛ ਹੋ ਗਿਆ ਠੀਕ ਹੈ ਬਸ।
ਜਾਇਆ ਮੰਡੀ?
ਹਾਂ, ਜਾ ਆਇਆ ਮੰਡੀ, ਜਾਣਾ ਹੀ ਸੀਗਾ ਫਿਰ ਹੁਣ ਐਡਾ ਐਡਾ ਕੰਮ ਵਿੱਢਣਾ ਵਿੱਢਿਆ, ਫਿਰ ਐਂ ਤਾਂ ਨਹੀਂ ਘਰੇ ਬੈਠ ਕੇ ਲੋਟ ਆਉਂਦਾ ਸੀ।
ਤੂੰ ਤਾਂ ਉਹੀ ਫਿਕਰ ਕਰੀ ਜਾਂਦਾ, ਮੇਰਾ ਭਰਾ ਸਾਰਾ ਕੁਝ ਕਰੀ ਬੈਠਾ ਹੈ।
ਉਹ ਮੈਂ ਜਾਣਦਾ ਤੇਰੇ ਭਾਈ ਨੂੰ, ਹਟ ਜਾ ਬਣਾਈਆਂ ਕਰਨ ਨੂੰ, ਹਟ ਜਾ ਬਣਾਈਆਂ ਕਰਨ ਨੂੰ। ਜਦੋਂ ਪੈਸੇ ਦੀ ਗੱਲ ਕਰੀ ਨਾ ਉਹਨਾਂ ਨੇ, ਤੇਰੇ ਭਾਈ ਨੇ ਐ ਮੂੰਹ ਕਰ ਲਿਆ ਸੀ।
ਹਾਂ। ਬੇ ਉਦੋਂ ਤਾਂ ਫਿਰ ਕਰਨਾ ਹੀ ਸੀ, ਜਦੋਂ ਤੂੰ ਵਗ ਗਿਆ, ਤੂੰ ਗੱਲ ਕਰੀ ਜਾਂਦਾ ਸੀ ਔਰ ਵਿੱਚ ਬੋਲਦਾ ਉਹ।
ਮਾੜਾ ਮੋਟਾ ਬੰਦਾ ਸਹਾਰਾ ਤਾਂ ਦਿੰਦੇ ਹੀ ਹੁੰਦਾ ਗੱਲ ਆ। ਮੈਨੂੰ ਪਤਾ ਸਾਰੀਆਂ ਗੱਲਾਂ, ਤੂੰ ਇੰਨੀਆਂ ਬੜਾਈਆਂ ਨਾ ਕਰ। ਸਾਡੀ ਕੁੜੀ ਐ, ਅਸੀਂ ਪੈਸੇ ਲਾਵਾਂਗੇ, ਤੂੰ ਉਹਨਾਂ ਦੀ ਗੱਲ ਨਾ ਛੇੜ ਬਸ। ਮੈਂ ਤਾਂ 6 ਲੱਖ ਰੁਪਇਆ ਆੜ੍ਹਤੀ ਨੂੰ ਪੁੱਛਿਆ ਆ ਤੇ 5 ਲੱਖ ਭੇਜੂਗਾ ਮੁੰਡਾ, 11 ਦਾ 11 ਲੱਖ ਰੁਪਇਆ ਮੈਂ ਆਪਦੇ ਘਰੋਂ ਲਾਉਂਗਾ। ਪਰ ਨਹੀਂ, ਉਹ ਸਾਰੇ ਪੈਸੇ ਗੁਰਜੀਤ ਵੀ ਕਹਿੰਦੇ ਲਾ ਦੂੰ ਮੈਂ, ਪਰ ਨਾ, ਮੈਂ ਮੁੰਡੇ ਦੇ ਗਲ ਗੁੱਠਾ ਵੀ ਨਹੀਂ ਦਿੰਦਾ, ਉਹਦਾ ਵੀ ਪਰਿਵਾਰ ਹੈ, ਕੱਲ ਨੂੰ ਉਹਨੇ ਵੀ ਕੁਛ ਹੋਣਾ।
ਨਾ ਉਹਨਾਂ ਦੀ ਕੋਈ ਕੁਛ ਲੱਗਦੀ ਨਹੀਂ, ਕਰਨਗੇ ਉਹ ਬਥੇਰਾ ਕੁਛ ਕਰਨਗੇ, ਉਹੀ ਨਾ ਮੇਰੇ ਭਰਾ ਨੂੰ ਸਮਝ।
ਮੈਨੂੰ ਨਹੀਂ ਲੋੜ ਬਸ ਉਹਨਾਂ ਦੀ।
ਹਾਂ ਲੈ ਤੂੰ ਤਾਂ ਉਹਨਾਂ ਦੇ ਕਹੇ ਤੋਂ ਐ ਲੱਗ ਜਾਣਾ ਬੋਲਣ।
ਬਹਿ ਜਾ ਟੇਕੇ। ਓਏ ਬਹਿ ਜਾ
ਹਾਂ,
ਕਿਹਦੀਆਂ ਬੜਾਈਆਂ ਕਰਨ ਲੱਗੀ ਪਈ ਐ?
ਬਸ।
ਕਦੇ ਤਿੰਨੇ ਕੱਪੜੇ ਤਾਂ ਦਿੱਤੇ ਨਹੀਂ ਗਏ ਤੈਨੂੰ ਉਹ ਤੋਂ।
ਨੀ ਕਿਉਂ ਨਹੀਂ ਦਿੱਤੇ?
ਮੇਰਾ ਮੇਰਾ ਭਰਾ ਜਿੱਦੇ ਆਉਂਦਾ ਨਾ, ਭਰਿਆ ਭਕੁੰਨਿਆ ਝੋਲਾ ਭਰ ਕੇ ਲਿਆਉਂਦਾ।
ਤੇਰਾ ਭਰਾ ਕੀ ਦੇ ਕੇ ਜਾਂਦਾ ਤੈਨੂੰ? ਆਉਂਦਾ ਆ ਇੱਥੇ ਦੇ ਦੇ ਗਾਜਰਾਂ ਦੇ ਦੇ, ਫਲਾਨਾ ਦੇ ਦੇ।
ਓਏ ਮੈਂ ਦੋਮਾਂ ਦੇ ਭਾਈਆਂ ਨੂੰ ਜਾਣਦਾ, ਹਟ ਜਾਓ।
ਹਾਂ,
ਨਹੀਂ, ਮੇਰਾ ਭਰਾ ਜਿੱਦੇ ਆਉਂਦਾ ਨਾ, ਤੈਨੂੰ ਬਰਾਬਰ ਲੀੜੇ ਲਿਆਉਂਦਾ। ਤੇਰੇ ਭਰਾਵਾਂ ਤੋਂ ਕਦੇ ਗਿੱਠ ਲੀਰ ਨਹੀਂ ਸਰੀ ਮੈਨੂੰ। ਮੈਂ ਫੇਰ ਵੀ ਚੁੱਪ ਕਰ ਜਾਨੀ ਆ, ਮੈਂ ਕਹਿੰਨੀ ਆ ਵੱਡੀ ਐ।
ਨਹੀਂ ਰਹਿਣ ਦੇ, ਰਹਿਣ ਦੇ, ਹੋਰ ਨਾ ਮੈਂ ਤਾਂ ਪਰਦੇ ਚਕਾ ਲਈ ਤੇਰੇ ਭਾਈਆਂ ਨੇ। ਨਹੀਂ ਹੁਣ ਤੱਕ ਮੇਰੇ ਪੇਕੀ ਦੇ ਦੇ ਜਾਂਦੇ ਆ, ਬਥੇਰਾ ਘਰ ਭਰਤਾ ਮੇਰੇ ਪੇਕਿਆਂ ਨੇ।
ਨੀ ਕੀ ਪੜਦੇ ਚ ਕਰ ਚੱਕ ਦੇਂਗੀ ਤੂੰ ਮੇਰੇ ਪੇਕਿਆਂ ਦੇ?
ਓਏ ਬਹਿ ਜਾਓ ਟੇਕੇ, ਦੋਮਾਂ ਦੇ ਭਾਈਆਂ ਨੂੰ ਮੈਂ ਜਾਣਦਾ, ਮੈਂ ਸਭ ਕੁਝ ਦੇਖ ਲਿਆ, ਤੁਸੀਂ ਹਟ ਜਾਓ। ਕਿਉਂ ਲੋਕਾਂ ਨੂੰ ਜਲੂਸ ਕਢਾਉਣੀ ਹੋ?
ਫਿਰ ਇਹ ਕਿਉਂ ਪੰਗੇ ਲੈਂਦੀ ਐ? ਜਦੋਂ ਮੈਂ ਆ ਕੇ ਤੇਰੇ ਨਾਲ ਗੱਲ ਕਰਦੀ ਆਂ, ਉਹਦੀ ਇੱਥੇ ਵਿੱਚ ਆ ਕੇ ਬਹਿ ਜਾਂਦੀ ਐ। ਕੀ ਮਤਲਬ ਇਹਦਾ ਆਉਣ ਦਾ?
ਤੇ ਕੋ ਮੇਰਾ ਕੀ ਕਰ ਹਿੱਸਾ ਨਹੀਂ, ਮੈਂ ਨਹੀਂ ਬੋਲਣਾ।
ਓਏ ਬਹਿ ਜਾਓ ਟੇਕੇ, ਮੈਂ ਕਹਿੰਦਾ ਜੋ ਘਰੇ ਕਾਰਜ ਧਰਿਆ, ਤੁਸੀਂ ਰਹਿਣ ਦਿਓ ਪਿੱਟਣੇ ਪਾਉਣ ਨੂੰ, ਹਟ ਜਾਓ।
ਇਹ ਤਾਂ ਕਾਰਜ 'ਚ ਜਾਣ ਕੇ ਬਹਿਬਤਾ ਕਰਦੀ ਐ।
ਤੂੰ ਵੀ ਹਟ ਜਾ, ਮਾੜੀ ਜਿਹੀ ਜੀਭ ਬੰਦ ਕਰ ਲੈ ਹੁਣ।
ਮੇਰੀ ਤਾਂ ਬਣਦੀ ਐ।
ਮੈਂ ਕਾਹਦੇ ਨਾ, ਮੈਂ ਤਾਂ ਚੰਗੀ ਰਾਏ ਦੇਣ ਆਉਣੀ ਆ ਕੋਈ, ਇਹ ਪਹਿਲੇ ਸਿੰਗ ਮਿੱਟੀ ਚੱਕ ਦਿੰਦੀ ਆ।
ਮੈਂ ਜਾਣਦਾ ਤੇਰੇ ਭਾਈ ਨੂੰ ਵੀ, ਜੇ ਉਹ ਆਉਂਦਾ ਉਹਦੀ ਵੀ ਮੁਰਗੇ 'ਚ ਨਿਗਾਹ ਹੁੰਦੀ ਹੈ, ਜੇ ਤੇਰਾ ਭਾਈ ਆਉਂਦਾ ਉਹਦੀ ਵੀ ਮੁਰਗੇ 'ਚ ਨਿਗਾਹ ਹੁੰਦੀ ਹੈ। ਮੈਂ ਸਾਰੀਆਂ ਗੱਲਾਂ ਕਿਉਂ ਮੈਥੋਂ ਕਹਾਉਣੀ ਹੋ ਐਵੇਂ?
ਹੋਰ ਖਾ ਗਏ ਤੇਰਾ ਮੁਰਗਾ।
ਓਏ ਬਹਿ ਜਾ ਟੇਕੇ, ਬਾਬਾ ਗੁਰੂ ਬਹਿ ਜਾ, ਮੈਨੂੰ ਆਪਦੇ ਘਰ ਦੀ ਕਬੀਲਦਾਰੀ ਦੀਆਂ ਗੱਲਾਂ ਕਰ ਲੈਣ ਦੇ, ਕੋਈ ਬਿਉਂਤ ਬਣਾ ਲੈਣ। ਮੈਨੂੰ ਜਵਾਕਾਂ ਨਾਲ ਹੀ ਕਰਨੀ ਪਊ ਬਿਉਂਤ, ਤੁਸੀਂ ਤਾਂ ਹੈ ਨਹੀਂ ਲੈ ਕੇ ਇਹ ਕੰਮ ਦੇ, ਤੁਸੀਂ ਨਹੀਂ ਕਰਨਾ ਸਕਦੀਆਂ ਬਿਉਂਤ ਕੋਈ ਮੇਰੇ ਨਾਲ। ਬਸ ਮੈਨੂੰ ਨਹੀਂ ਪਤਾ ਤੁਹਾਡੀ ਗੱਲ ਦਾ ਮੈਨੂੰ ਲੱਗ ਗਿਆ।
ਸਾਥੋਂ ਬਿਨਾਂ ਸਿਰੇ ਵੀ ਨਹੀਂ ਚੜਨੀ।
ਬਸ ਮੈਂ ਜਾਣਦਾ ਤੁਹਾਡੀਆਂ ਗੱਲਾਂ ਨੂੰ। ਮੇਰੇ ਕੋਲ ਤਾਂ ਆਈ ਨਾ ਕਰੋ ਤੁਸੀਂ ਘਰ ਦੀ ਕਬੀਲਦਾਰੀ ਦੀ ਗੱਲ ਜੋ ਕਰੋ ਨਾ ਮੈਂ, ਤੁਸੀਂ ਤਾਂ ਦੋਵੇਂ ਜਣੀਆਂ ਬੜੇ ਹੀ ਨਾ ਕਰੋ ਇੱਥੇ ਬਸ।
ਨਾ ਮੇਰੀ ਕੁੜੀ ਦਾ ਕਾਰਜ ਰੱਖਿਆ, ਮੈਂ ਤਾਂ ਕੋਈ ਗੱਲਬਾਤ ਪੁੱਛਣੀ ਐ।
ਮੈਂ ਤੈਨੂੰ ਕਹਿ ਲੱਗਦਾ ਕੁੜੀ ਕੁੜੀ ਨਾ ਕਰ, ਮੇਰੀ ਮੇਰੀ ਕਹਾਂਗਾ।
ਹਾਂ, ਚੰਗਾ ਕਰ ਲੈ ਫਿਰ, ਮੈਂ ਤਾਂ ਜਾਨੀ ਐ। ਕਰੀ ਜਾ ਗੱਲਾਂ।
ਸਾਰੀ ਮੇਰੀ ਦੀ ਆਈ, ਮੇਰੀ ਮੇਰੀ ਬਿੰਦ ਕਮਾਉਣ ਲੱਗ ਜੂ ਗੱਲ।
ਆ ਜਾਓ ਬਾਪੂ ਜੀ, ਕਿੱਥੇ ਰਹਿ ਗਏ ਤੁਸੀਂ? ਆ ਜਾਓ ਜਰਾ। ਚਲੋ ਚਲੋ, ਛੇਤੀ ਕਰੋ ਫਿਰ, ਟਾਈਮ ਬਹੁਤ ਹੋ ਗਿਆ ਪਹਿਲੇ। ਖੜ ਜਾਓ ਮੰਮੀ, ਆ ਜਾਓ।
ਚਲੋ।
ਬੀਬੀ ਛੱਡਣੀ ਪੀੜੀ ਦਾ ਪਾਵਾ ਸਾਡਾ ਨਹੀਂ ਦਾਵਾ, ਦਾਵੇ ਵਾਲੇ ਲੈ ਨੀ ਚੱਲੇ, ਬੀਬੀ ਛੱਡਣੀ ਪੀੜੀ ਦਾ ਪਾਵਾ।
ਛੱਡਣੀ ਲੈ ਆ ਵੀ ਮਾਂਜ ਦੇ ਚਾਰ ਭਾਂਡੇ।
ਐ ਸਿਰ ਤੇ ਸਾਰਾ ਦਿਨ ਚਗਾ ਚਗਾ ਸਿੱਟੀ ਜਾਨੀ ਐ।
ਨਹੀਂ ਫੇਰ ਕੀ ਹੋ ਗਿਆ? ਚਗਲ ਚਗਲ ਤੇਰੇ ਕਿਹੜਾ ਮੈਂ ਮਾਂਜਦੀ ਨਹੀਂ? ਚਾਰ ਭਾਂਡਿਆਂ ਵਾਰੀ ਕਿਵੇਂ ਤੜਫਦੀ ਐ।
ਤੇਰੇ ਕੀ ਹੱਥਾਂ ਤੇ ਮਹਿੰਦੀ ਲੱਗੀ ਐ?
ਨਾ ਮਹਿੰਦੀ ਮੈਂ ਕਿਹੜਾ ਕਰਦੀ ਨਹੀਂ? ਮੈਂ ਵਿਹਲੀ ਬੈਠੀ ਨੀ, ਤੂੰ ਮੈਨੂੰ ਦਿੰਨੀ ਐ।
ਮੈਂ ਸਾਰਾ ਦਿਨ ਕੰਜਰਖਾਨਾ ਕਰੀ ਜਾਨੀ ਐ, ਤੂੰ ਤਾਂ ਕਿਸੇ ਵੇਲੇ ਨਹੀਂ ਹੱਥ ਲਾਉਂਦੀ।
ਹੋਰ ਤਾਂ ਮੇਰਾ ਕੰਮ ਤੂੰ ਕਰਦੀ ਐ, ਕਿਸੇ ਵੇਲੇ ਹੱਥ ਨਹੀਂ ਲਾਉਂਦੀ, ਗੱਲਾਂ ਦੇਖ ਕਰਦੀ ਕੀ ਐ।
ਤੂੰ ਤਾਂ ਕੱਲੀ ਚੌਧਰ ਤੇ ਰਹਿੰਦੀ ਐ, ਕਰਦੀ ਕੀ ਐ ਤੂੰ ਮੈਨੂੰ ਦੱਸ ਤਾਂ ਦੇ।
ਨੀ ਕੀ ਚੌਧਰ ਕਰ ਲਈ? ਨੀ ਚੌਧਰ ਤਾਂ ਤੂੰ ਕਰਦੀ ਐ। ਨਾ ਗੱਲ ਸੁਣ ਮੇਰੀ, ਤੂੰ ਮੇਰੇ ਧੀ ਜਮਾਈ ਨੂੰ 50-50 ਰੁਪਏ ਦਿੱਤੇ, ਤੈਨੂੰ ਸ਼ਰਮ ਨਹੀਂ ਆਈ ਤੈਨੂੰ?
ਤੂੰ ਮੇਰੇ ਨੂੰਹ ਪੁੱਤ ਨੂੰ 20 ਵੀ ਦਿੱਤੇ, ਮੈਂ ਤਾਂ ਤੇਰੀ ਕਰਤੂਤ ਖਿਲਾਰੀ ਨਹੀਂ, ਸਾਂਭੀ ਬੈਠੀ ਆ ਮੈਂ। ਤੂੰ ਬੋਲਣ ਨੂੰ ਕੀ ਮਰਦੀ ਐ?
ਬਥੇਰੇ ਦਿੱਤੇ ਐ ਮੈਂ ਤੇਰੇ ਨੂੰਹ ਪੁੱਤ ਨੂੰ, ਬਥੇਰੇ ਦਿੱਤੇ ਐ, ਤੇਰੇ ਪੁੱਤ ਤੇ ਬਥੇਰੇ ਖਰਚਦੀ ਸੀ ਮੈਂ।
ਮੈਂ ਹੁਣ ਕੱਢ ਕੇ ਤੇਰੀ ਕਰਤੂਤ ਦਿਖਾਊਂ, ਪਏ ਨੇ ਮੇਰੇ ਸਾਹਮਣੇ।
ਜਾ ਕੱਢ ਦੇ ਤੂੰ ਜਿਹੜੇ ਕੱਢਣੇ ਐ।
ਤੂੰ ਭੁੱਲਦੀ ਨਾ ਤੁਰੀ ਫਿਰ।
ਨਹੀਂ ਤੇਰੀ ਨੂੰਹ ਨੂੰ ਬਥੇਰੇ ਮਹਿੰਗੇ ਸੂਟ ਲਿਆ ਕੇ ਦਿੱਤੇ ਸੀ ਮੈਂ, ਉਹ ਭੁੱਲ ਗਈ?
ਨੂੰਹ ਨੂੰ ਘਰੋਂ ਲਿਆਂਦਾ, ਤੇਰਾ ਕੀ ਸੀ?
ਹੋਰ ਘਰੋਂ ਲਿਆਂਦੇ ਐ। ਨਹੀਂ ਮੇਰੇ ਪੈਸੇ ਤਾਂ ਮੇਰੇ ਵੀ ਬੰਦੇ ਦੇ ਸੀ ਫਿਰ।
ਸਾਰਾ ਦਿਨ ਬੰਦਾ ਬੰਦਾ ਕਰੀ ਜਾਨੀ ਐ, ਮੇਰਾ ਵੀ ਬੰਦਾ ਐ, ਤੇਰੇ ਕੀ ਖੱਲਣੋਂ ਕੱਢਿਆ ਬੰਦਾ? ਮੈਂ ਵੀ ਵਿਆਹ ਕੇ ਲਿਆਂਦੀ ਸੀ ਉਹਨੇ।
ਨਹੀਂ ਹੁਣ ਤਾਂ ਤੇਰਾ ਹੀ ਬੰਦਾ ਹੈ, ਹੁਣ ਤਾਂ ਸਾਰਾ ਦਿਨ ਘੇਰਾ ਪਾ ਰੱਖਿਆ ਜਦੋਂ, ਮੇਰਾ ਕਿੱਥੇ ਵੰਡ ਦਿੰਨੀ ਐ? ਨਹੀਂ ਤੂੰ ਤਾਂ ਮੇਰੇ ਜੜ੍ਹਾਂ 'ਚ ਬਹਿ ਗਈ, ਜੜ੍ਹਾਂ 'ਚ, ਜਿੱਦਣ ਦੀ ਮੈਂ ਤੈਨੂੰ ਲਿਆਂਦੀ ਐ।
ਮੈਂ ਕਾਹਦੇ ਨਾਲ ਜੜ੍ਹਾਂ 'ਚ ਬਹਿ ਗਈ? ਤੂੰ ਤਾਂ ਕਿਸੇ ਵੇਲੇ ਨਹੀਂ ਕਲੇਸ਼ ਬੁੱਝਣ ਦਿੰਦੀ, ਤੂੰ ਤਾਂ ਸੰਗਾ ਮੈਨੂੰ ਲੈ ਲਿਆ।
ਨਹੀਂ ਤੂੰ ਲੈ ਲਿਆ, ਮੈਂ ਕਲੇਸ਼ ਬੁੱਝਣ ਨਹੀਂ ਦਿੰਦੀ ਕਿ ਤੂੰ ਨਹੀਂ ਬੁੱਝਣ ਦਿੰਦੀ? ਮਾੜੀ ਮਾੜੀ ਗੱਲ ਤੇ ਤੂੰ ਬਹਿ ਹਾਂ, ਹਕਾਰ ਤਾਂ ਤੈਨੂੰ ਐ।
ਤੂੰ ਨੀ ਬੁੱਝਣ ਦਿੰਦੀ। ਪਤਾ ਨਹੀਂ ਤੈਨੂੰ ਹਕਾਰ ਕਾਹਦਾ।
ਤੂੰ ਤਾਂ ਹੁਣ ਮੈਂ ਮੇਰੀ ਧੀ ਦਾ ਕਰਤਾ ਤਾਂ ਤੂੰ ਮੱਚੀ ਜਾਨੀ ਐ। ਤੂੰ ਤਾਂ ਖੁਸ਼ ਹੋ ਕੇ
ਅਸੀਂ ਤਾਂ ਰਲ ਮਿਲ ਕੇ ਕਰਿਆ, ਤੇਰੀ ਧੀ ਅਸੀਂ ਬਗਾਨੀ ਸਮਝੀ ਨਹੀਂ, ਤੂੰ ਸਮਝਦੀ ਐ। ਪਤਾ ਨਹੀਂ ਕੀ ਗੱਲ ਐ ਇਹ।
ਨਹੀਂ ਮੈਂ ਨਹੀਂ ਸਮਝਦੀ, ਤੂੰ ਸਮਝੀ ਐ। ਤੂੰ ਖੁਸ਼ ਹੋਈ ਐ ਮੇਰੀ ਧੀ ਤੇ? ਕੋਈ ਕੱਪੜੇ ਲੀੜਾ ਲਿਆਂਦਾ ਤਾਂ ਨਹੀਂ ਖੁਸ਼ ਹੋਈ ਤੂੰ। ਹੈਂ, ਚੱਜ ਨਾਲ ਤੂੰ ਖੁਸ਼ ਹੋ ਕੇ ਵੇਖਿਆ
ਅਸੀਂ ਤਾਂ ਸਾਰਾ ਟੱਬਰ ਖੁਸ਼ ਸੀਗੇ, ਤੂੰ ਕੱਲੀ ਬਾਹਰ ਨਿਕਲੀ ਫਿਰਦੀ ਐ। ਨਹੀਂ ਸਾਰੇ ਪੈਸੇ ਤਾਂ ਮੇਰੇ ਪੁੱਤ ਨੇ ਲਾਏ ਆ ਵਿਆਹ ਤੇ, ਤੂੰ ਬੋਲਣ ਨੂੰ ਕੀ ਮਰਦੀ ਐ? ਤੈਥੋਂ ਤਾਂ ਕੁਛ ਵੀ ਨਹੀਂ ਹੋਣਾ ਸੀ, ਤੂੰ ਤਾਂ ਸਾਡੀ ਥੂ ਥੂ ਕਰਾ ਦਿੰਦੀ।
ਨਹੀਂ ਮੈਂ ਥੂ ਥੂ ਕਰਾ ਦਿੰਦੀ? ਨਾ ਪੁੱਤ ਨੇ ਲਾਇਆ ਤੇ ਪੁੱਤ ਕਿੱਥੋਂ ਲਿਆ ਸੀ? ਉਹ ਵੀ ਮੇਰੇ ਬੰਦੇ ਨੇ ਦਿੱਤੇ ਸੀ।
ਉਹਦਾ ਵੀ ਪਿਓ ਸੀ, ਉਹਦਾ ਕੀ ਦੁਸ਼ਮਣ ਸੀ?
ਨਹੀਂ ਪਿਓ ਸੀ, ਫਿਰ ਤਾਂ ਹੀ ਲੱਖਾਂ ਰੁਪਈਆ ਲਾ ਕੇ ਬਾਹਰ ਭੇਜਤਾ।
ਲਾਉਣਾ ਹੀ ਸੀ।
ਹਾਂ, ਚੱਲ ਚੰਗਾ, ਤੇਰੇ ਕੋਲ ਤਾਂ ਐਡੀ ਗਿੱਠ ਦੀ ਜੀਭ ਲੱਗੀ ਐ ਤੇਰੇ ਤਾਂ।
ਤੇਰੇ ਐਡੀ ਲੁੱਤਰੋਂ ਲੱਗੀ ਐ, ਚਾਪਰ ਚਾਪਰ ਸਾਰਾ ਦਿਨ ਨਹੀਂ ਹਟਦੀ।
ਖੇਤ ਜਾਂਦੇ ਹੋ ਬਾਪੂ ਜੀ?
ਹਾਂ ਵੀਰਪਾਲ ਪੁੱਤ।
ਹਾਂਜੀ।
ਚਾਹ ਚੂਹ ਦੀ ਘੁੱਟ ਭੇਜ ਦੀਂ ਮੇਰੀ, ਚੰਗਾ?
ਹਾਂ, ਕੋਈ ਗੱਲ ਨਹੀਂ ਬਾਪੂ ਜੀ, ਭੇਜ ਦੂੰ।
ਹਾਂ, ਮੈਂ ਉਹ ਪਾਣੀ ਪੂਣੀ ਦਾ ਦੇਖ ਲਾਂ ਬਸ ਦੇ ਲੋ।
ਠੀਕ ਆ, ਠੀਕ ਆ।
ਇੱਕੇ ਕਿਆਰੀ ਚ ਨਾ ਪਈ ਜਾਵੇ।
ਚੰਗਾ ਚੰਗਾ, ਕੋਈ ਗੱਲ ਨਹੀਂ ਬਾਪੂ, ਠੀਕ ਆ।
ਲੈ ਕੇ ਵੀਰਪਾਲ, ਕੀ ਕਰਦੀ ਸੀਗੀ? ਮੈਂ ਨਾ ਮਾੜਾ ਜਿਹਾ ਕੰਮ ਜਾ ਕੇ ਆਉਂਦੀ ਸੀਗੀ ਤੇ ਉੱਥੇ ਡੀਪੂ ਬੋਲੇ, ਮੈਂ ਲੀੜੇ ਦੇਖ ਆਵਾਂ ਮਾੜੇ ਜਿਹੇ।
ਓਹੋ ਬੇਬੇ, ਮੇਰੀ ਗੱਲ ਸੁਣ, ਹਲੇ ਤੂੰ ਠਹਿਰ ਕੇ ਵਗ ਜੀਂ। ਆਹਾ ਬਾਪੂ ਦੀ ਚਾਹ ਫੜਾ ਆ ਖੇਤ, ਮੈਂ ਚਾਹ ਬਣਾ ਕੇ ਦਿੰਦੀ ਆ ਤੈਨੂੰ।
ਮੈਨੂੰ ਜਾਣਾ ਤੂੰ ਚਾਹ ਲੈ ਕੇ?
ਹਾਂ ਹਾਂ।
ਚਾਹ ਲੈ ਕੇ ਜਾਣੀ ਉਧਰ।
ਚੱਲ ਕੋਈ ਨੀ, ਠਹਿਰ ਕੇ ਵਗ ਜਾਓ ਫਿਰ।
ਆ ਜਾਓ ਜੀ, ਚਾਹ ਪੀ ਲਓ, ਮੈਂ ਚਾਹ ਲੈ ਆਈ ਜੀ। ਸੁਣਦੇ ਹੋ ਤੁਸੀਂ? ਆ ਜਾਓ, ਚਾਹ ਪੀ ਲਓ। ਲੈ ਹੁਣ ਤਾਂ ਝਾਕ ਲਿਆ, ਆ ਜੂਗਾ ਆਪੇ, ਪੀ ਲੂਗਾ ਘੁੱਟ ਆ ਕੇ। ਆ ਜਾਓ ਜੀ, ਚਾਹ ਦੀ ਘੁੱਟ ਪੀ ਲਓ, ਚਾਹ ਲੈ ਆਈ ਮੈਂ।
ਓਏ ਆਉਣਾ।
ਆ ਜਾਓ। ਲੈ ਆ ਡੱਬ ਖੜੱਬੀ ਥਾਂ 'ਚ ਮੰਜਾ ਕਰ ਰੱਖਿਆ, ਛਾਵੇਂ ਕਰਦੀਆਂ ਉਧਰ, ਇੱਧਰ ਨੂੰ ਕਰਾਂ, ਇੱਥੇ ਲੱਗਦੀ ਆ ਛਾਂ ਜੀ। ਮਸਾਂ ਹੀ ਆਉਂਦਾ ਐ ਨਹੀਂ ਵੀ ਆ ਕੇ ਚਾਹ ਠੰਡੀ ਹੋ ਜੂਗੀ, ਪੀ ਲਾਂ ਆ ਕੇ। ਆ ਜਾ ਹੁਣ, ਹੌਲੀ ਹੌਲੀ ਤੁਰਦਾ, ਉਦੋਂ ਚਾਹ ਠੰਡੀ ਹੋ ਜੂਗੀ। ਨਾ ਤੂੰ ਕੀ ਮੇਰੇ ਮਗਰ ਲੈਣ ਆਈ ਐ?
ਨਾਲੇ ਉਹ ਬਾਟੀ 'ਚ ਚਾਹ ਪੀਂਦਾ ਹੁੰਦਾ ਘਰੇ, ਪਤਾ ਨਹੀਂ ਤੈਨੂੰ ਕੱਪ 'ਚ ਪੀਊਗਾ ਚਾਹ।
ਨਹੀਂ, ਖੇਤਾਂ 'ਚ ਬਾਟੀਆਂ 'ਚ ਹੀ ਪੀਂਦੇ ਹੁੰਦੇ ਆ, ਕੱਪ 'ਚ ਇਹ ਘਰ ਵਾਲੇ ਉਹ ਕਰਦੇ ਆ।
ਨਹੀਂ ਪੀਂਦੇ ਹੁੰਦੇ। ਨਾਲੇ ਤੂੰ ਖੰਡ ਦੀ ਲਿਆਈ ਹੋਵੇਂਗੀ ਚਾਹ, ਗੁੜ ਦੀ ਬਣਾ ਕੇ ਲਿਆਈ ਐ, ਮੇਰੀ ਪੀਊਗਾ ਚਾਹ ਉਹ।
ਨਹੀਂ ਗੁੜ ਦੀ ਲਿਆਈ ਐ, ਤੂੰ ਤਾਂ ਜਾਣ ਕੇ ਆਉਣੀ ਬਹਿਬਤਾ ਕਰਦੀਆਂ, ਤੈਨੂੰ ਪਤਾ ਲੱਗਾ ਵੀ ਉਹ ਚਾਹ ਲੈ ਕੇ ਬਾਗੀ, ਮਗਰੀ ਆ ਟਪਕੀ ਆ। ਐਡਾ ਕੀ ਕਰੇਂਗੀ, ਡੋਲੂਆ ਭਰ ਲਈ।
ਨੂੰਹ ਨੇ ਮੇਰੀ ਨੇ ਮੈਨੂੰ ਕਿਹਾ ਸੀ ਚਾਹ ਨੂੰ, ਤੂੰ ਕੀ ਧੱਕੇ ਖਾਣ ਆਈ ਐ ਇੱਥੇ?
ਉਹ ਤਾਂ ਮੈਨੂੰ ਪਤਾ ਹੀ ਐ, ਹਾਂ, ਜਿਹੜੇ ਲੱਛਣ ਤੂੰ ਕਰਦੀ ਐ।
ਪਹਿਲੇ ਉੱਡ ਲਈ, ਦੱਸ ਕੇ ਆ ਜਾਂਦੀ, ਜੇ ਮਰਨਾ ਹੀ ਸੀ ਤੂੰ, ਮੈਂ ਕਿਉਂ ਭਕਾਈ ਕਰਦੀ?
ਨਹੀਂ ਮੈਂ ਕਿਉਂ ਮਾਰਾਂ ਮਰੇ ਤੂੰ। ਅੱਛਾ, ਹੁਣ ਮੈਂ ਤੈਨੂੰ ਮਾੜੀ ਮਾੜੀ ਗੱਲ ਦੱਸ ਕੇ ਆਇਆ ਕਰਾਂ ਹੈ ਵੱਡੀ ਚੌਧਰ ਨੂੰ।
ਨਹੀਂ ਹਟ ਜਾ, ਹਟ ਜਾ ਤੂੰ ਮਾੜੇ ਲੱਛਣਾਂ ਤੋਂ, ਤੈਨੂੰ ਨਾ ਕਿਤੇ ਮਾਰ ਕੇ ਦੱਬ ਦੂੰ ਮੈਂ।
ਨਹੀਂ ਆ ਖਾਲ ਪਿਆ, ਤੈਨੂੰ ਖਾਲ ਚ ਡਬੋੜਵਾ ਕੁੱਟੂ।
ਖੜ ਜਾ, ਖੜ ਜਾ, ਮੈਂ ਆਉਣਾ ਇੱਥੇ। ਨਾ ਤੁਸੀਂ ਕੀ ਲੱਛਣ ਫੜਿਆ, ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ। ਆਪਣਾ ਬਿੰਦਕ ਮਗਰੋਂ ਇਹੀ ਕੰਮ ਕਰਦੀ ਹੋ।
ਲੱਛਣ ਕੀ ਫੜਿਆ? ਚਾਹ ਦਾ ਕਹਿ ਕੇ ਆਇਆ ਸੀ ਜਦ ਤੂੰ, ਇਹਨਾਂ ਨੇ ਤਾਂ ਕਿਸੇ ਨੇ ਹੱਥ ਹੀ ਨਹੀਂ ਲਾਇਆ, ਨਾ ਨੂੰਹ ਨੇ ਧਰੀ ਨਾ ਇਹਨੇ ਧਰੀ, ਤੇ ਮੈਂ ਧਰ ਕੇ ਲਿਆਈ।
ਸੋਨੂੰ ਚਾਹ ਨੂੰ ਮੈਂ ਕਿਹਾ ਸੀ, ਤੁਹਾਡਾ ਕੀ ਮਤਲਬ ਸੀਗਾ? ਮੈਂ ਤੁਹਾਨੂੰ ਜਾਣਦਾ ਜੋ ਭੈਣ ਦੀ ਲੰਡੀ ਚਲਾਓ ਇਹ ਜਾਰਾ ਜਗਾ।
ਬਸ ਹੁਣ ਖੁਸ਼ ਐ?
ਤੇਰੇ ਪੈਰੋਂ ਵੱਢ ਪੈਂਦੇ ਆ, ਤੇਰੇ ਪੈਰੋਂ।
ਇਹਨੂੰ ਮਾਰ, ਇਹਨੂੰ ਮਾਰ ਦੇ, ਇਹਨੂੰ ਫੜ ਦੇ, ਇਹਨੂੰ ਮਾਰ, ਇਹਨੂੰ ਮਾਰ, ਇਹਨੂੰ ਮਾਰ ਦੇ।
ਇਹ ਪਤਾ ਵਧੀਆ ਸਾਰੇ ਕੰਮ, ਇਹਨੂੰ ਮਾਰ ਦੇ।
ਮੈਂ ਕੰਮ ਨਿਬੇੜ ਹੀ ਦਿਓ ਭੈਣ ਦੇ ਚਾਹ ਜਿਹੜਾ ਕੁਝ ਦਾ ਹੋਊਗਾ।
ਹਾਏ, ਹੁਣ ਖੁਸ਼ ਐ? ਹੁਣ ਖੁਸ਼ ਐ?
ਇਹਦੇ ਵੱਢ ਦੇ ਕਾਲੇ ਦਾ।
ਇਸੇ ਨੂੰ ਮਾਰ, ਇਸੇ ਨੂੰ ਮਾਰ, ਇਸੇ ਨੂੰ, ਇਸੇ ਦਾ ਵੱਢ ਗਲ, ਕੰਜਰੀ ਦਾ ਮਰਵਾਤਾ ਮੈਨੂੰ।
ਬੋਲੋ ਨਾ।
ਪਲੀਜ਼।
ਬੋਲੋ ਨਾ।
ਹੁਣ ਨਹੀਂ ਲੜਦੇ।
ਬੋਲੋ ਨਾ।
ਨਹੀਂ, ਹੁਣ ਨਹੀਂ ਲੜਦੇ।
ਕਰੀਏ ਹੁਣ।
ਛੱਡ ਦੇ ਅੱਜ, ਛੱਡ ਦੇ। ਹਾਏ ਹਾਏ ਹਾਏ।
ਜੇ ਅੱਜ ਤੋਂ ਬਾਅਦ ਮੈਂ ਦੇਖ ਲਿਆ ਕਹੀ ਨਾ ਵੱਢੂ, ਅੱਜ ਤੱਕ ਨੇ ਮੁੱਕੀਆਂ ਲਾਈਆਂ।
ਭੈਣਾਂ ਭੈਣਾਂ ਬਣ ਕੇ ਰਹਾਂਗੇ ਹੁਣ।
ਹਾਏ, ਮਰਵਾਤਾ।
ਬਣ ਕੇ ਰਹਾਂਗੇ, ਹੁਣ ਨਹੀਂ ਲੜਦੇ ਆਪਾਂ।
ਨਹੀਂ ਲੜਦੀਆਂ ਅੱਜ ਤੋਂ ਬਾਅਦ ਅਸੀਂ।
ਹੁਣ ਬਾਹਰ ਜਾ।
ਹਾਏ।
ਤੀਵੀਆਂ ਬਣ
ਚੱਲ ਨੀ ਆ ਚੱਲੀਏ। ਆ ਜਾ, ਆ ਜਾ ਚੱਲੀਏ।
ਆਏ ਨਹੀਂ ਜਾਣਾ ਹੀ ਪਊਗਾ,
ਹਾਏ ਹਾਏ ਹਾਏ।
ਸਾਲੇ ਦੀਆਂ ਨੇ ਤਪਾ ਕੇ ਮਾਰਤਾ। ਅਗਲਾ ਕੀ ਕਰੂਗਾ? ਅੱਕਿਆ ਹੋਰ ਕੀ ਕਰੇ ਅਗਲਾ? ਇੱਥੋਂ ਸਿੱਟ ਕਰੇ ਭੈਣ ਤੋਂ ਨਾ ਚਾਹ ਨਾ ਪਾਣੀ। ਆਏ ਹਾਏ।
ਓਹੋ, ਉਰੇ ਆ ਮੁੜ ਕੇ, ਆ ਭਾਂਡੇ ਚੱਕੋ। ਚੱਲ ਪਈਆਂ ਟੇਢੀਆਂ ਟੇਢੀਆਂ ਕਟਾ ਕੇ ਪੁੜੇ। ਆ ਜਾਓ, ਆ ਜਾਓ ਹੁਣ। ਇਹ ਜਾ ਜਾ ਕੇ ਮੈਂ ਠਿੱਠ ਕਰੀ ਜਾਣੀਆਂ।
ਨਹੀਂ ਕਿਤੇ ਆਉਂਦਾ ਬਾਨੀ।
ਮੈਂ ਉਦੋਂ ਦਾ ਹੀ ਟਲਦਾ ਸੀ ਵੀ ਇਕੱਠੀਆਂ ਕਾਹਨੂੰ ਕੁੱਟਣੀਆਂ। ਜੇ ਉਦੋਂ ਦੀਆਂ ਕੁੱਟੀਆਂ ਹੁੰਦੀਆਂ ਬੰਤ, ਇਹ ਉਦੋਂ ਦੀਆਂ ਪੱਧਰ ਹੋ ਜਾਂਦੀਆਂ। ਅੱਜ ਬਿੰਦ 'ਚ ਭੈਣਾਂ ਭੈਣਾਂ ਬਣ ਗਈਆਂ।
ਤੇ ਤੇਰੇ ਕਰਕੇ ਹੋਇਆ ਜਿਹੜਾ ਕੁਝ ਹੋਇਆ ਹੈ।
ਤੇਰਾ ਕਰਕੇ ਹੋਇਆ, ਹੁਣ ਹੋ ਗਈ ਠੰਡੀ ਸੀਲੀ। ਖਾ ਕੇ ਹੱਡ ਬਣਾ ਕੇ ਤੇਰੇ ਹੀ ਬਰਾਬਰੀ ਕੁੱਟਿਆ,
ਨਹੀਂ, ਵਧੀਆ ਹੋਇਆ ਤੇਰੇ ਹੱਡ ਕੁੱਟੇ ਗਏ। ਹਾਂ, ਨਹੀਂ ਮੇਰੇ ਤਾਂ ਘੱਟ ਕੁੱਟੇ, ਤੇਰੇ ਜ਼ਿਆਦੇ ਪਈਆਂ।
ਕਰਤੂਤ ਖਿਲਾਰ ਕੇ ਆ ਗਈ।
ਹਾਂ, ਇੰਨੀ ਗਰਮੀ ਹੈ।
ਬਾਹਲੀ ਭੈੜੀ ਗਰਮੀ ਸੀ।
ਮੇਰੀ ਗੱਲ ਸੁਣਾ, ਨੂੰਹ ਕੋਲੇ ਨਾ ਕੋਈ ਗੱਲ ਕਰਦੀ।
ਹਾਂ, ਨਹੀਂ ਮੈਂ ਕੀ ਗੱਲ ਕਰਨੀ ਐ, ਮੈਂ ਤਾਂ ਕੋਈ ਗੱਲ ਨਹੀਂ ਕਰਦੀ, ਤੂੰ ਨਾ ਭੌਂਕ ਪਈ।
ਹਾਂ, ਬਸ ਕੁਛ ਨਾ ਕਰੀ। ਹਾਂ, ਨਹੀਂ ਮੈਂ ਨਹੀਂ।
ਵੀਰਪਾਲ ਸੌਂ ਗਈ?
ਕੀ ਹੋ ਗਿਆ ਬੇਬੇ?
ਹੁਣ ਸੁੱਤੀ ਪਈ ਸੀ, ਮੈਂ ਤਾਂ ਤੇਰਾ ਪਾਪ ਹੀ ਲੈ ਲਿਆ।
ਚਲ ਕੋਈ ਨਹੀਂ, ਜਾਏ ਖੇਤ ਤੁਸੀਂ?
ਮੈਂ ਖੇਤ ਜਾ ਆਈ ਹਾਂ, ਫੜਾਏ ਜਾ।
ਆਹ ਕੀ ਚੱਕੀ ਹੋਣੇ ਹੋ?
ਇਹ ਨਾ ਮੈਂ ਦਵਾਈ ਜੀ ਚੱਕ ਕੇ ਲਿਆਈ ਆ, ਮੇਰੇ ਨਾ ਉੱਥੇ ਤਿਲਕ ਕੇ ਵੱਟ ਤੋਂ ਡਿੱਗ ਪਈ ਮੈਂ ਤੇ ਮੇਰੇ ਸੱਟ ਜੀ ਲੱਗ ਗਈ ਵੀਰੇ, ਤੇ ਮੈਂ ਦਵਾਈ ਜੀ ਮਸਲਾਉਣੀ ਸੀ ਤੇ ਇੱਥੋਂ।
ਹਾਂ ਬੇਬੇ, ਬਾਹਲੀ ਤਾਂ ਨਹੀਂ ਲੱਗੀ?
ਬਾਹਲੀ ਤਾਂ ਨਹੀਂ ਲੱਗੀ, ਬਸ ਪਾਸਾ ਜਿਹਾ ਹੀ ਦੁਖਦਾ ਹੈ।
ਹਾਂ ਬੇਬੇ, ਕੋਈ ਗੱਲ ਨਹੀਂ, ਆ ਜਾ ਪੈ ਜਾ, ਮਸਲ ਦਿੰਨੀ ਆ ਦਵਾਈ ਤਾਂ।
ਚੱਲ ਇੱਥੇ ਲਾਈ ਪੁੱਤ ਮੇਰੇ।
ਹਾਏ, ਸਾਰਾ ਕੁਝ ਹੀ ਦੁਖੀ ਜਾਂਦਾ, ਧੌਣ ਵੀ ਦੁਖੀ ਜਾਂਦੀ ਹੈ ਮੇਰੇ ਤਾਂ। ਆਏ ਹਾਏ ਹਾਏ, ਓਹੋ।
ਕੀ ਹੋ ਗਿਆ ਮੰਮੀ?
ਇਹ ਪੁੱਤ ਕੀ ਹੋਣਾ ਨਹੀਂ, ਉੱਥੇ ਡਿੱਗ ਪਈ, ਤੇਰੇ ਬਾਪੂ ਨੂੰ ਚਾਹ ਦੇਣ ਗਈ ਸੀ।
ਚਾਹ ਫੜਾਉਣ ਗਈ ਸੀ?
ਹੋਰ।
ਚਾਹ ਤਾਂ ਮੰਮੀ ਫੜਾਉਣ ਗਏ ਸੀ।
ਨਹੀਂ, ਮੈਂ ਵੀ ਗਈ ਸੀ ਚਾਹ ਫੜਾਉਣ, ਮੰਮੀ ਗਈ ਸੀ। ਹਾਏ,
ਲੈ ਕਮਾਲ ਕਰੀ ਜਾਂਦੇ ਹੋ, ਜਦੋਂ ਚਾਹ ਉਹ ਫੜਾਉਣ ਗਏ ਸੀ ਫਿਰ ਤੁਸੀਂ ਕੀ ਕਰਨ ਬਾਗੇ?
ਨਾ ਮੈਂ ਚਾਹ ਫੜਾਉਣ ਨਹੀਂ ਜਾ ਸਕਦੀ?
ਉਹ ਚੰਗਾ ਬੇਬੇ, ਗਲ ਕਾਹਤੋਂ ਪੈਣੀ ਆ? ਕੀ ਹੋ ਗਿਆ ਫਿਰ ਹੁਣ ਐਵੇਂ ਉਹ ਕਰੀ ਜਾਂਦੀ ਆ?
ਹਾਏ, ਨਾ ਤੂੰ ਕੀ ਕਰਕੇ ਆਈ ਆਂ ਹੁਣ ਅੰਦਰ?
ਮੈਂ ਤਾਂ ਕੁਛ ਨਹੀਂ ਕਰਕੇ ਆਈ। ਮੰਮੀ ਵੀ ਕਹਿੰਦੀ ਸੀ, ਕਹਿੰਦੀ ਮੈਂ ਖਾਲ ਤੋਂ ਡਿੱਗ ਗਈ, ਮੈਂ ਤਾਂ ਉਹਦੇ ਦਵਾਈ ਮਲ ਕੇ ਆਈ ਸੀ। ਹੋਰ ਦੱਸ ਮੈਂ ਕੀ ਕਰਨਾ?
ਨਹੀਂ, ਮੇਰੇ ਹੀ ਮਰਦਾਂ ਦੀ, ਮੇਰੇ ਵੀ ਇੱਥੇ ਦੁਖੀ ਜਾਂਦਾ ਬਾਹਲਾ।
ਚੱਲ ਐਂ ਕਰ ਫਿਰ, ਚੰਗਾ ਅੰਦਰ ਪੈ ਜਾ, ਆ ਜਾ, ਮਲ ਦਿੰਨੀ ਆ।
ਹਾਏ ਹਾਏ ਹਾਏ, ਓਹੋ, ਹਾਏ, ਓਹੋ, ਧੌਣ ਵੀ ਦੁਖੀ ਜਾਂਦੀ ਹੈ।
ਉਹ ਤਾਂ ਦੋਨੇ ਜਾਂਦੀਆਂ ਫਿਰ ਡਿੱਗ ਆਉਂਦੀਆਂ ਛੇਤੀ।
ਗਈ ਕਿ ਰੁੜ ਜਾਣੇ ਨੇ, ਧੌਣ ਵੀ ਮਰੋੜਤੀ। ਆਏ ਨੀ ਮਾਂ।
ਵੀਰਪਾਲ, ਪਾਣੀ ਦੀ ਘੁੱਟ ਲਿਆ ਪੁੱਤ।
ਲੈ ਆਉਣੀ ਆ ਡੈਡੀ, ਆ ਗਈ। ਆ ਲਓ।
ਮੈਂ ਪੁੱਤ ਘੁੱਟ ਚਾਹ ਦੀ ਲਿਆ ਜਾਏਗੀ ਇਹਦਾ।
ਚਾਹ? ਬਾਪੂ ਜੀ, ਹੁਣ ਤਾਂ ਮੰਮੀ ਹੋਰੀ ਤੈਨੂੰ ਖੇਤ ਚਾਹ ਫੜਾ ਕੇ ਆਈਆਂ।
ਕੋਈ ਤੇਰੇ ਮੈਂ ਨਾ ਕਰਤੂਤ ਫੇਰ ਦੱਸੂ ਪਹਿਲਾਂ ਮੈਨੂੰ, ਜਿਹੜਾ ਬਣੀ ਪਈ ਹੈ ਉਹ ਉਹਦੇ ਵਿੱਚੋਂ ਲਿਆ ਦੇ ਘੁੱਟ, ਨਹੀਂ ਬਣਾ ਕੇ ਲਿਆ ਦੇ ਸ਼ੇਰ ਬਣ ਕੇ ਥੋੜੀ ਜੀ। ਫਿਰ ਮੈਂ ਤਾਂ
ਚਾਹ ਤਾਂ ਮੈਂ ਲਿਆ ਦਿੰਦੀ ਆ ਡੈਡੀ, ਕੋਈ ਗੱਲ ਨਹੀਂ। ਤੁਸੀਂ ਮੈਨੂੰ ਗੱਲ ਦੱਸੋ ਪਹਿਲਾਂ, ਕੀ ਹੋਈ ਆ?
ਬਾਅਦ ਚ ਦੱਸਦਾ ਤੈਨੂੰ।
ਕੀ ਹੋ ਗਿਆ ਸੀ ਬਾਪੂ ਜੀ?
ਕੀ ਹੋਣਾ ਸੀ ਭਾਈ, ਮੈਂ ਤਾਂ ਹਜੇ ਦੂਰ ਹੀ ਸੀਗਾ, ਮੇਰੇ ਉਹਨਾਂ ਤਾਂ ਦੋਵੇਂ ਜੂੰਡੇ ਜੂੰਡੇ ਹੋ ਗਈਆਂ।
ਹਾਏ ਹਾਏ, ਇਹ ਕਿਤੇ ਵੀ ਨਹੀਂ ਟਿਕਦੀਆਂ।
ਬਸ ਮੈਨੂੰ ਤਾਂ ਬਈ ਫਿਰ ਚੜ ਗਿਆ ਰੱਖਾਂ, ਮੈਂ ਕਿਹਾ ਵੀ ਇਹ ਨਹੀਂ ਲੋਟ ਆਉਂਦੀਆਂ ਕੰਮ, ਮੈਂ ਤਾਂ ਢਾਹ ਲਿਆ ਦੋਵੇਂ, ਜਿਹੜੀ ਖੜੀ ਹੁੰਦੀ ਸੀ ਮੈਂ ਤਾਂ ਉਸ ਨੂੰ ਸਿੱਟਣਾ, ਜਿਹੜੀ ਖੜੀ ਹੁੰਦੀ ਸੀ ਉਸ ਨੂੰ ਸਿੱਟਣਾ।
ਅੱਛਾ ਬਾਪੂ ਜੀ,
ਮੈਂ ਤਾਂ ਫਿਰ ਫੁੱਲ ਕਰਤੀ ਲੜਾਈ।
ਠੀਕ ਹੈ। ਮੇਰੇ ਕੋਲੇ ਆ ਕੇ ਪਤਾ ਕੀ ਕਹਿੰਦੇ ਆ? ਕਹਿੰਦੀਆਂ ਅਸੀਂ ਤਾਂ ਖਾਲ ਤੋਂ ਡਿੱਗ ਗਈਆਂ, ਤਾਂ ਕਰਕੇ ਦੋਨੇ ਪਾਸੇ ਫੜੀ ਬੈਠੀਆਂ ਸੀ।
ਫਿਰ ਕੀ ਚਾਹੀਦੀ ਮੈਂ ਕਿਹਾ ਕਿਤੇ ਕਿਤੇ ਪੈਂਦੀ, ਫਿਰ ਤਾਂ ਮਸਾਲੇ ਲਾ ਲਾ ਦੱਸਦੀਆਂ। ਮੈਂ ਤਾਂ ਦੋਵੇਂ ਨਹੀਂ ਖੜੀਆਂ ਹੋਣ ਦਿੱਤੀਆਂ, ਐ ਨਾ ਹੋਈ ਨੀ ਵੀ ਇੱਕ ਖੜੀ ਹੋ ਕੇ ਤੁਰ ਪੂਗੀ। ਹੈਂ, ਫਿਰ ਤਾਂ ਜੋ ਐ ਹੱਥ ਵੱਲ ਨੂੰ ਦੋਵਾਂ ਦੇ ਹੱਥ ਇਕੱਠੇ ਹੋ ਕੇ ਵੱਜ ਗਏ ਵੀ ਅੱਜ ਸਾਨੂੰ ਛੱਡ ਦੇ, ਇਦੋਂ ਮਾਰ ਕੇ ਅਸੀਂ ਨਹੀਂ ਲੜਦੀਆਂ।
ਅੱਛਾ ਹੁਣ ਬਾਪੂ ਜੀ ਮੇਰੀ ਗੱਲ ਸੁਣੋ, ਚੱਲ ਹੋਇਆ ਤਾਂ ਗਲਤੀ, ਐਨਾ ਤਾਂ ਕਾਹਨੂੰ ਕੁੱਟਣਾ ਸੀ ਤੁਸੀਂ। ਤੇ ਉਹ ਇੱਕ ਗੱਲੋਂ ਠੀਕ ਵੀ ਆ, ਵਧੀਆ ਮੈਂ ਕੋਲੇ ਨਹੀਂ ਹੈਗੀ ਸੀ, ਨਹੀਂ ਐਵੇਂ ਮੈਨੂੰ ਛੁਡਾਉਣਾ ਪੈਂਦਾ। ਤੇ ਉਹ ਇਹਨਾਂ ਦੇ ਚਾਰ ਕੁ ਲੱਗ ਗਈਆਂ ਨਾ, ਹੁਣ ਲੋਟ ਰਹਿਣਗੀਆਂ।
ਮੈਂ ਘਰੇ ਉਹਦੇ ਦਾ ਐਂ ਨਹੀਂ ਉਹ ਕਰਦਾ ਸੀ, ਮਾਂ ਮੈਂ ਇੱਥੇ ਵਿੱਚ ਤੂੰ ਆਵੇਂਗੀ, ਇਹਨਾਂ ਦਾ ਐ ਨਹੀਂ ਪਤਾ ਇੱਕ ਦੂਜੀ ਤੈਨੂੰ ਚੱਕ ਲੈਣ ਨਾਲ ਵੀ ਇਹਨੇ ਸਮਝ ਸਾਨੂੰ ਉਹ ਕਰਾਤਾ। ਮੈਂ ਤੈਨੂੰ ਅੱਜ ਮੇਰੇ ਮਨ ਚ ਆ ਗਈ, ਮਾਂ ਮਨਾ ਅੱਜ ਹੀ ਲੋਟ ਹੈ ਕੰਮ, ਇਹ ਕੰਮ ਤਾਂ ਮੈਂ ਕਈ ਦਿਨਾਂ ਦਾ ਕਰਨ ਨੂੰ ਫਿਰਦਾ ਸੀ, ਮੈਂ ਬਾਹਲੇ ਦਿਨਾਂ ਦਾ ਦੇਖੀ ਜਾਂਦਾ ਪ੍ਰੋਗਰਾਮ।
ਚੱਲ ਕੋਈ ਗੱਲ ਨਹੀਂ ਬਾਪੂ ਜੀ, ਐਵੇਂ ਘਬਰਾਓ ਨਾ ਤੁਸੀਂ, ਤੁਸੀਂ ਬੈਠੋ ਫਿਰ ਮੈਂ ਚਾਹ।
ਘਬਰਾਓ ਨਾ, ਮੈਂ ਤਾਂ ਜਲੂਸ ਕਰਤਾ ਇਹਨਾਂ ਨੇ ਮੇਰਾ, ਘਬਰਾਓ ਨਾ, ਇਹ ਕਹਿੰਦੇ ਕਮਲੀ ਸੀ, ਘਬਰਾਉਣ ਵਾਲੀ ਗੱਲ ਨਹੀਂ ਅਜੇ।
ਬਾਪੂ ਜੀ ਫਿਰ ਕੀ ਕਰੀਏ ਹੁਣ? ਹੁਣ ਇਹਨਾਂ ਨੂੰ ਘਰੋਂ ਥੋੜਾ ਕੱਢ ਸਕਦੇ ਆ ਆਪਾਂ।
ਪਰ ਮੈਂ ਉੱਤੇ ਇਹ ਸੋਚਿਆ ਸੀ, ਕੁੱਟੇ ਬਿਨਾਂ ਲੋਟ ਹੀ ਨਹੀਂ ਹੋਣਾ ਸੀ ਬਸ।
ਚੱਲ ਕੋਈ ਗੱਲ ਨਹੀਂ, ਚੰਗਾ ਫਿਰ ਕਾਹਦੇ ਵਾਸਤੇ ਐਵੇਂ ਉਹ ਕੀਤਾ।
ਆ ਕੇ ਦੱਸਦੀਆਂ ਡਿੱਗ ਪਈਆਂ, ਵੀ ਡਿੱਗੀਆਂ ਕਿਉਂ ਡਿੱਗੀਆਂ।
ਕੌਣ ਆ? ਆ ਗਈ ਹੁਣ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਹਰਪ੍ਰੀਤ?
ਵਧੀਆ ਭਾਬੀ, ਤੁਸੀਂ ਦੱਸੋ?
ਆ ਜਾਓ ਬਾਈ ਜੀ, ਆ ਜਾਓ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਚੱਲ ਚੰਗੀ ਗੱਲ ਆ ਤੁਸੀਂ ਆ ਗਏ।
ਹਾਏ ਹਾਏ, ਦੁੱਧ ਦੀ ਘੁੱਟ ਪੀ ਕੇ ਵੀ ਮਾੜਾ ਜਿਹਾ ਸਾਹ ਆਇਆ, ਦਿਲ ਜਿਹਾ ਹੋਰ ਹੀ ਕੁਛ ਕਰੀ ਜਾਂਦਾ ਸੀ। ਨੀ ਮਾਂ ਸਦਕੇ ਨੀ ਮੇਰੀ ਧੀ ਆ ਗਈ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ ਇੱਥੇ, ਬਹਿ ਜਾ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਸੀ ਸਾਰੇ? ਹਾਂਜੀ। ਹੋਰ ਤੇਰੀ ਸੱਸ ਠੀਕ ਸੀ?
ਹਾਂ, ਵਧੀਆ ਸੀ ਸਾਰੇ।
ਕੁੜੇ ਹੁਣ ਵਿਆਹੀ ਐ ਆ, ਕੰਨਾਂ 'ਚ ਨਹੀਂ ਪਾ ਕੇ ਆਈ ਕੁਛ?
ਬਸ ਬੇਬੇ, ਉਹ ਹੀ ਨਹੀਂ ਪਾ ਕੇ ਆਈ।
ਚਲ ਚੰਗਾ, ਹੋਰ ਪੁੱਤ ਠੀਕ ਸੀ?
ਹਾਂਜੀ, ਵਧੀਆ ਸੀ ਸਾਰੇ।
ਹੋਰ ਪੁੱਤ ਫਸਲਬਾੜੀ ਠੀਕ ਹੈ ਆਪਣੇ?
ਹਾਂਜੀ, ਵਧੀਆ ਠੀਕ ਹੈ।
ਹੋਰ ਤੇਰੇ ਬੇਬੇ ਹੋਰੀ ਠੀਕ ਸੀ?
ਹਾਂਜੀ, ਵਧੀਆ ਸੀ।
ਚੱਲ ਪੁੱਤ ਚੰਗਾ,
ਆ ਲੈ ਵੀਰੇ ਪਾਣੀ ਪੀਓ ਤੁਸੀਂ, ਆ ਲੈ ਹਰਪ੍ਰੀਤ।
ਪਾਣੀ ਲੈ ਲੈ ਪੁੱਤ, ਚਾਹ ਦੀ ਘੁੱਟ ਕਰ ਲੈ।
ਹਾਂ ਹਾਂ ਬੇਬੇ, ਬਣਾਉਣੀ ਆ ਚਾਹ।
ਠੀਕ ਹੈ।
ਹੋਰ ਦੱਸ ਵੀਰੇ, ਮਾਸੀ ਵਰਗੇ ਸਾਰੇ ਠੀਕ ਠਾਕ ਹੈ?
ਸਾਰੇ ਵਧੀਆ ਸੀ, ਤੁਸੀਂ ਸੁਣਾਓ?
ਹਾਂ ਹਾਂ ਵਧੀਆ। ਚਲੋ ਠੀਕ ਹੈ, ਤੁਸੀਂ ਬੈਠੋ ਇਤਨੇ ਮੈਂ ਚਾਹ ਲੈ ਕੇ ਆਉਣੀ ਹੈ।
ਬੇਬੇ, ਬਾਪੂ ਨਹੀਂ ਦਿੰਦਾ?
ਬਾਪੂ ਪੁੱਤ ਇੱਥੇ ਗਿਆ ਹੋਊਗਾ, ਆ ਜਾਂਦਾ ਹੈ। ਖੇਤ ਖੂਤ ਵਗ ਗਿਆ ਹੋਊ ਗੇੜਾ ਮਾਰਨ, ਤੈਨੂੰ ਪਤਾ ਹੀ ਆ ਉਹ ਕਿੱਥੇ ਟਿਕਦਾ ਹੈ।
ਹਾਂ।
ਹਾਂ, ਤੇ ਹੋਰ ਦੱਸ ਪੁੱਤ, ਤੇਰਾ ਜੀ ਲੱਗ ਗਿਆ ਤੇਰੇ ਸਹੁਰੇ?
ਹਾਂ ਬੇਬੇ, ਲੱਗ ਗਿਆ ਜੀ।
ਚੱਲ ਪੁੱਤ, ਧੀਆਂ ਨੂੰ ਤਾਂ ਜੀ ਲਾ ਕੇ ਜੇ ਨਾ ਲੱਗੇ ਤਾਂ ਵੀ ਲਾਉਣਾ ਪੈਂਦਾ ਹੈ।
ਹੋਰ ਬੇਬੇ, ਬਾਈ ਕਿਵੇਂ ਆ? ਬਾਈ ਦਾ ਫੋਨ ਆਉਂਦਾ ਹੁੰਦਾ?
ਹਾਂ ਪੁੱਤ, ਆਉਂਦਾ ਹੁੰਦਾ ਫੋਨ, ਠੀਕ ਠਾਕ ਹੈ ਉਹ।
ਨੀ ਵਾਹ, ਹੋਰ ਠੀਕ ਹੈ ਪੁੱਤ?
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਹੋਰ ਦੱਸ, ਹੋਰ ਸਾਰੇ ਖੈਰ ਸੁੱਖ ਸੀ?
ਹਾਂਜੀ ਬੇਬੇ।
ਹੋਰ ਲੈ ਬਈ ਕੀ ਕਰਾਂ ਤੇਰੇ ਨਾਲ ਦੋ ਗੱਲਾਂ।
ਬਹਿ ਜਾ।
ਹੋਰ ਪੁੱਤ ਠੀਕ ਠਾਕ ਹੈ?
ਹਾਂਜੀ ਬੇਬੇ।
ਜੀ ਵਧੀਆ ਲੱਗਿਆ ਸਹੁਰੇ ਘਰ?
ਹਾਂਜੀ।
ਨਹੀਂ ਜੀ ਕਿਵੇਂ ਨਾ ਲੱਗੇ, ਬਥੇਰਾ ਵਧੀਆ ਘਰ ਹੈ, ਮੇਰੇ ਭਰਾ ਨੇ ਭਾਲ ਕੇ ਦਿੱਤਾ ਹੈ।
ਨੀ ਘਰ ਵੀ ਬਥੇਰਾ ਲਾਇਆ ਹੈ।
ਨਾ ਮੇਰੇ ਹੀ ਘਰ ਸੀ, ਕਿਹੜਾ ਕਿਸੇ ਤੇ ਲਾਇਆ, ਮੇਰੀ ਧੀ ਤੇ ਲਾਇਆ, ਲਾਤਾ ਤਾਂ ਲਾਤਾ।
ਨੀ ਘਰ ਤਾਂ ਸਾਂਝੇ ਘਰ ਚ ਹੀ ਲੱਗਿਆ ਸਾਰਾ। ਚੰਗਾ, ਮੈਂ ਤਾਂ ਬਹੂ ਨਾਲ ਚਾਹ ਪਾਣੀ ਬਣਵਾਉਣੀ ਆ। ਹਾਏ ਹਾਏ, ਸਾਰਾ ਦਿਨ ਢੁੱਡੀ ਭਰੀ ਰੱਖਦੀ ਆ ਭਾਂਡਿਆਂ ਨਾਲ, ਮੈਂ ਤਾਂ ਨੌਕਰਾਣੀ ਬਣਾ ਲਈ ਜਮਾ। ਉਹੀ ਗੱਲ।
ਕੀ ਹੋ ਗਿਆ ਤੈਨੂੰ, ਤੜਫਦੀ ਆਉਣੀ ਐ?
ਤੜਫਦੀ ਮੈਂ ਆਉਣੀ ਐ, ਤੂੰ ਤਾਂ ਅੱਗੇ ਨਹੀਂ ਕੰਮ ਕਰਕੇ ਰਾਜੀ ਸੀ, ਹੁਣ ਜਾਣ ਕੇ ਜਲੂਸ ਕੱਢ ਦਿੰਦੀ ਮਾਰੀ। ਜਮਾਈ ਆਏ ਤੋਂ ਤੇ ਧੀ ਆਈ ਤੋਂ ਬਰਾਬਰੀ ਚੜ ਕੇ ਪਲੰਘ ਤੇ ਬੈਠੀ ਰਹਿਣੀ ਐ।
ਨਹੀਂ ਤੈਨੂੰ ਤਾਂ ਮਚੇਵਾ ਹੋ ਗਿਆ ਮੇਰੇ ਧੀ ਜਮਾਈ ਆਏ ਦਾ ਵੀ ਆ ਕਿਉਂ ਗਏ, ਤੂੰ ਤਾਂ ਜਾਣ ਜਾਣ ਕੇ ਉਹਨਾਂ ਨੂੰ ਸੁਣਾਉਣੀ ਐ।
ਪ੍ਰਾਹੁਣਾ ਬੈਠੇ ਤੋਂ ਮੈਂ ਨਵਾਂ ਨਮੇਲਾ, ਮੈਂ ਜਲੂਸ ਨਹੀਂ ਕੱਢਦੀ। ਆ ਤੇਰਾ ਹੱਕ ਨਹੀਂ ਕੰਮ ਕਰਨ ਦਾ? ਬਾਹਰ ਜਮਾਈ ਭਾਈ ਨੇ ਰੋਟੀ ਖਾਣੀ ਐ, ਤੂੰ ਬਾਹਰ ਆ ਕੇ ਦੇਖਿਆ ਨਹੀਂ ਵੀ ਕੀ ਬਣਿਆ?
ਨਾ ਮੈਂ ਕੰਮ ਕਿਉਂ ਨਹੀਂ ਕਰਦੀ? ਕਰਦੀ ਆ ਕੰਮ, ਤੂੰ ਜਾਣ ਕੇ ਬਹਿਬਤਾ ਕਰਨ, ਤੂੰ ਤਾਂ ਉੱਥੇ ਬੈਠੇ ਤਾਂ ਬਹਿਬਤਾ ਲੱਗੀ ਕਰਨ। ਲੈ ਪੈਸਾ ਲਾਇਆ, ਪੈਸਾ ਲਾਇਆ, ਪੈਸਾ ਤੂੰ ਲਾਇਆ।
ਤੂੰ ਭੌਂਕੀ ਆ ਪਹਿਲਾਂ।
ਹਾਂ
ਨਹੀਂ ਮੈਂ ਤਾਂ ਨਾ ਜਮਾਈ ਬੈਠੇ ਤੋਂ ਧੀ ਬੈਠੇ ਤੋਂ ਜਲੂਸ ਨਹੀਂ ਕੱਢਿਆ ਤੇਰਾ, ਤੂੰ ਉੱਥੇ ਬੈਠੇ ਤੂੰ ਭੌਂਕਣ ਲੱਗ ਗਈ। ਤੇਰੇ ਭਰਾ ਨੇ ਵੱਡੇ ਨਖਰੇ ਵਾਲੇ ਨੇ, ਛੂਟ ਤਾਂ ਨੰਦਾਂ ਵਾਲਾ ਚੱਜ ਦਾ ਨਹੀਂ ਲਿਆਂਦਾ ਗਿਆ, ਮੇਰੇ ਪੇਕੇ ਲਿਆ ਕੇ ਪਾ ਕੇ ਗਏ ਨਾ। ਕੀ ਬੋਲਣ ਨੂੰ ਮਰਦੀ ਐ ਤੂੰ?
ਨਹੀਂ ਬਸ ਕਰ ਜਾ, ਕੀ ਸੀ ਤੇਰੇ ਪੇਕਿਆਂ ਦਾ ਸੜਿਆ ਸੂਟ? ਉਹ ਤਾਂ ਮੈਂ ਉਹ ਪਿਆ, ਲੈ ਲੈ ਚੱਕ ਲੈ। ਮੈਂ ਤਾਂ ਮੇਰੇ ਪੇਕਿਆਂ ਵਾਲਾ ਦਿੱਤਾ ਸੀ ਸੂਟ, ਬਥੇਰਾ ਸੋਹਣਾ ਸੀ, ਕਿਉਂ ਸੀ ਸੜਿਆ?
ਕਿੱਥੇ ਸੀ ਤੇਰੇ ਪੇਕਿਆਂ ਵਾਲਾ?
ਹਾਂ ਨਹੀਂ ਦੇਖਿਆ ਤੇਰੇ ਪੇਕਿਆਂ ਨੂੰ।
ਮੈਂ ਤਾਂ ਦੇਖਿਆ ਨਹੀਂ।
ਬਸ ਕਰ, ਤੂੰ ਬਹਿ ਜਾ, ਨਾ ਤੂੰ ਮੇਰੇ ਧੀ ਜਮਾਈ ਸਾਹਮਣੇ ਜਲੂਸ ਕੱਢ, ਨਾ ਤੂੰ ਮੇਰਾ ਮੂੰਹ ਖੁਲਾ, ਤੂੰ ਬਹਿ ਜਾ, ਬਹਿ ਜਾ।
ਤੂੰ ਨਹੀਂ ਹਟਦੀ,
ਹਾਂ ਤੂੰ ਨਹੀਂ ਹਟਦੀ, ਤੂੰ ਉਂਗਲਾਂ ਲਾਈ ਜਾਂਦੀ, ਉਂਗਲਾਂ ਲਾਈ ਜਾਂਦੀ ਐ।
ਤੈਨੂੰ ਆਇਆ ਵੀ ਮੈਂ ਬੈਠਿਆਂ ਤੋਂ ਬੋਲਦੀ ਸੋਹਣੀ ਲੱਗਦੀ ਐ। ਕੋਈ ਦਿਨ ਕੱਟ ਲੈਣ ਦੇ ਪ੍ਰਾਹੁਣੇ ਨੂੰ।
ਨਾ ਮੈਂ ਕਹਿੰਦੀ ਐ ਮੈਂ ਜਲੂਸ ਕੱਢਦੀ ਐ?
ਤੂੰ ਕੋਲੇ ਬੈਠੇ ਤੂੰ ਲੱਗ ਗਈ।
ਹਾਂ ਮੈਂ ਨਹੀਂ ਲੱਗੀ, ਪਹਿਲਾਂ ਉਂਗਲ ਤੂੰ ਛੇੜੀ ਐ।
ਵੱਡਾ ਘਰ ਪਾਲਿਆ, ਕਿਹਦੇ ਘਰ ਪਾਲਿਆ?
ਹਾਂ
ਆਪਾਂ ਹੀ ਪਾਲਿਆ ਘਰ।
ਤੇ ਫੇਰ ਆਪਾਂ ਕੋਈ ਨਹੀਂ ਭਾਲਿਆ, ਆਪਾਂ ਨੂੰ ਤੂੰ ਕੀ ਭਾਲਿਆ? ਨਹੀਂ ਮੇਰੇ ਭਰਾ ਨੇ ਭਾਲਿਆ ਇੰਨਾ ਵਧੀਆ ਘਰ।
ਮੇਰੇ ਨਾਲ ਨਾ ਬਾਹਲੀ ਭਕਾਈ ਨਾ ਮਾਰ। 6 ਦਿਨ ਹੋ ਗਏ ਕੁੜੀ ਪ੍ਰਾਹੁਣਾ ਆਏ ਨੂੰ, ਸਾਨੂੰ ਸੱਸ ਨੂੰਹਾਂ ਦਾ ਸਾਡਾ ਗਾਹ ਪੈ ਰਿਹਾ ਤੇ ਤੂੰ ਨੇੜੇ ਨਹੀਂ ਆਉਂਦੀ ਚੁੱਲ੍ਹੇ ਦੇ, ਤੇ ਆਪਦਾ ਭੈਣੇ ਕੰਮ ਅੱਧਾ ਵੰਡ ਕੇ ਕਰਿਆ ਕਰ।
ਨਹੀਂ ਬਸ ਨਹੀਂ ਬਸ, ਚੱਲ ਮੈਂ ਤਾਂ ਆਪ ਬਥੇਰਾ ਕਰ ਲੂੰ, ਮੇਰੇ ਬਥੇਰੇ ਹੱਥ ਚੱਲਦੇ ਐ। ਕਿਉਂ ਮੈਂ ਕਰ ਨਹੀਂ ਸਕਦੀ? ਅੱਗੇ ਕਿਹੜਾ ਤੂੰ ਕਰਕੇ ਜਾਂਦੀ ਸੀ?
ਤੂੰ ਤਾਂ ਟਲਦੀ ਅੰਦਰ ਵੜ ਜਾਂਦੀ ਐ,
ਕੋਈ ਟਲਦੀ ਨਹੀਂ, ਮੈਂ ਬਥੇਰਾ ਮੇਰੇ ਧੀ ਜਮਾਈ ਨੂੰ ਰੋਟੀਆਂ ਰੋਟੀਆਂ ਬਣਾ ਕੇ ਖਵਾ ਦੂੰਗੀ।
ਤੇ ਫਿਰ ਮੰਜੇ ਤੇ ਕਿਉਂ ਚੜੀ ਬੈਠੀ ਐ?
ਕੋਈ ਨਾ ਮੰਜੇ ਤੇ ਹੁਣ ਮੈਂ ਵਿਹਲੀ ਸੀ, ਕੀ ਹੋ ਗਿਆ ਜੇ ਤੂੰ ਚਾਰ ਭਾਂਡੇ ਮਾਂਜ ਲੈ? ਜਾਂ ਤੂੰ ਆਪਦਾ ਕੰਮ ਕਰ, ਚੱਲ ਇੱਥੋਂ, ਮੇਰੇ ਨਾਲ ਮੱਥਾ ਨਾ ਮਾਰ। ਆਈ ਐ ਇੱਥੇ ਮੇਰੇ ਨਾਲ ਮੱਥਾ ਲਾਉਣ।
ਨੀ ਟਕੀ ਰਹਿ, ਤੂੰ ਤਾਂ ਕੱਲੀ ਲੜਾਈ 'ਚ ਹੀ ਵੱਡੀ ਹੋ ਗਈ, ਤੇਰੀ ਬਰਾਬਰੀ ਤਾਂ ਸਾਥੋਂ ਹੁੰਦੀ ਨਹੀਂ।
ਨਹੀਂ ਬਸ ਕਰ, ਬਸ ਕਰ, ਵਗ ਜਾ ਤੂੰ, ਲੜਾਈ ਨਹੀਂ ਹੁੰਦੀ ਤੇਥੋਂ, ਆ ਗਈ ਇੱਥੇ ਚੌਧਰ ਕਰਨ। ਬੂ ਨਹੀਂ 6 ਦਿਨ ਹੋ ਗਏ ਪ੍ਰਾਹੁਣੇ ਨੂੰ ਆਏ ਨੂੰ। ਕੁੜੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਇਹਦੇ ਕੰਦਸੇ ਤੋਂ ਪਤਾ ਲੱਗਿਆ ਵੀ 6 ਦਿਨ ਹੋ ਗਏ। ਕੀ ਗੱਲ ਹੋ ਗਈ, ਪ੍ਰਾਹੁਣਾ ਇੰਨੇ ਦਿਨ ਕਿਉਂ ਰਿਹਾ ਹੈ?
ਚੱਲ ਕਰਦੀ ਆ ਗੱਲ, ਮੈਂ ਪੁੱਛਦੀ ਆ ਪਹਿਲਾਂ ਜਾ ਕੇ। ਲੈ ਜਾ ਕੇ ਪੁੱਛਾਂ ਭਲਾ।
ਕੀ ਹਾਲ ਆ ਬੇਬੇ?
ਠੀਕ ਹੈ ਪੁੱਤ, ਕਿੱਧਰੋਂ ਆਇਆ ਤੂੰ?
ਕੁਛ ਨਹੀਂ, ਉਹ ਪਿੰਡ 'ਚ ਮੈਂ ਅੱਜ ਗੇੜਾ ਮਾਰਨ ਜਾ ਵੜਿਆ ਸੀਗਾ।
ਪਿੰਡ 'ਚ? ਤੂੰ ਪਿੰਡ 'ਚ ਜਾਇਆ ਹੈ?
ਤੇ ਹੋਰ, ਉਹਦਾ ਬੰਦੇ ਹੀ ਬਾਹਲੇ ਵਧੀਆ, ਉਹ ਸੱਥ 'ਚ ਜਾ ਕੇ ਬਹਿ ਗਿਆ, ਤਾਸ਼ ਖੇਡੀ ਜਾਂਦੇ ਸੀ। ਮੇਰਾ ਤਾਂ ਜੀ ਲੱਗ ਗਿਆ ਇੱਥੇ, ਪਤਾ ਰੋਜ਼ ਜਾ ਵੜਦਾ ਉਹਨਾਂ ਕੋਲੇ।
ਲੈ ਵੇ, ਮੈਂ ਤਾਂ ਆਖਿਆ ਕਿਤੇ ਅੰਦਰ ਪਿਆ।
ਨਾ ਨਾ ਨਾ, ਮੈਂ ਤੜਕੇ 10 ਵਜੇ ਦਾ ਗਿਆ।
ਦੱਸ ਲੈ। ਅੱਛਾ।
ਹੋਰ।
ਵੇ ਪੁੱਤ, ਲੋਕਾਂ ਤੋਂ ਡਰ ਲੱਗਦਾ ਹੈ। ਲੋਕ ਕਹਿਣ ਲੱਗ ਜਾਂਦੇ ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਧਰਾਉਣਾ, ਤੀਜੇ ਦਿਨ ਦਾਦੇ ਮੰਗਾਉਣਾ। ਮੈਂ ਨਹੀਂ ਕਹਿੰਦੀ, ਲੋਕ ਕਹਿੰਦੇ ਨੇ।
ਓ ਬੇਬੇ, ਤੂੰ ਐਵੇਂ ਡਰੀ ਜਾਨੀ ਆ, ਲੋਕਾਂ ਦਾ ਕੀ ਹੈ, ਲੋਕ ਤਾਂ ਕੁੱਤੇ ਆ, ਭੌਂਕਦੇ ਰਹਿੰਦੇ ਆ। ਤੂੰ ਮੈਨੂੰ ਐਂ ਦੱਸ, ਤੇਰੇ ਦਿਲ 'ਚ ਤਾਂ ਨਹੀਂ ਕੋਈ ਇਹੋ ਜਿਹੀ ਗੱਲ?
ਨਾ ਨਾ ਪੁੱਤ, ਮੇਰੇ ਦਿਲ 'ਚ ਨਹੀਂ, ਪਰ ਮੈਂ ਪੁੱਛਦੀ, ਤੇਰੀ ਮਾਂ ਦਾ ਫੋਨ ਨਹੀਂ ਆਇਆ?
ਮਾਂ ਦਾ ਫੋਨ ਕਿਉਂ, ਉਹਨੇ ਕਿਉਂ ਕਰਨਾ ਸੀ?
ਲੈ ਕਿਉਂ, ਇੰਨੇ ਦਿਨ ਹੋ ਗਏ ਤੁਹਾਨੂੰ ਆਇਆ ਨੂੰ, ਖੈਰ ਸੁੱਖ ਕੁਛ ਪੁੱਛਿਆ ਹੋ ਵੀ ਕਦੋਂ ਆਉਂਗੇ ਤੁਸੀਂ?
ਨਾ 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 ਨਾ, ਮੈਂ ਤਾਂ ਉਹਨੂੰ ਕਹਿ ਕੇ ਆਇਆ ਸੀ, ਮੈਂ ਤਾਂ 10-15 ਦਿਨ ਲਾ ਕੇ ਆਉਂਗਾ।
ਅੱਛਾ।
ਹਾਂ।
ਨਾ ਚੱਲ ਕੋਈ ਨਾ, ਐ ਤਾਂ ਕੋਈ ਨਹੀਂ, ਚਾਹੇ 2 ਮਹੀਨੇ ਲਾ ਲੈ ਪੁੱਤ, ਪਰ ਊਂ ਮੈਂ ਗੱਲ ਕਰਦੀ ਆ ਵੀ ਇੰਨੇ ਦਿਨ ਕਾਹਦੇ ਵਾਸਤੇ ਵੀ ਚੱਲ ਬੈਠਾ ਜਾ ਕੇ ਮੁੰਡਾ, ਐ ਪੁੱਛਦੀ ਹੋਊ ਮਾਂ।
ਉਹ ਮੈਂ ਤਾਂ ਐ ਆ ਗਿਆ, ਹਰਪ੍ਰੀਤ ਬਾਹਲਾ ਕਰਦੀ ਸੀ, ਕਹਿੰਦੀ ਮੇਰਾ ਘਰੇ ਜਾਣਾ ਹੈ, ਘਰੇ ਜਾਣਾ ਹੈ, ਜੀ ਕਰਦਾ ਜਾਣ ਨੂੰ।
ਅੱਛਾ।
ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਚੱਲ ਵੜ, ਨਾਲ ਹੀ ਮੈਂ ਚੱਲ ਵੜੂੰਗਾ, ਦੋ ਟਾਈਮ ਦੀ ਰੋਟੀ ਆ ਮੈਂ ਉੱਥੇ ਖਾਈ ਜਾਊਂਗਾ।
ਨਹੀਂ ਨਹੀਂ ਪੁੱਤ, ਚੱਲ ਰੋਟੀ ਦਾ ਤਾਂ ਕੋਈ ਗੱਲ ਨਹੀਂ ਹੁੰਦੀ, ਪਰ ਤੈਨੂੰ ਪਤਾ ਦੇਖ ਲੈ, ਕੋਈ ਅਗਲਾ ਹੀ ਕਹਿ ਦਿੰਦਾ ਕੁੜੇ ਇਹਨਾਂ ਦਾ ਪ੍ਰਾਹੁਣਾ ਇੱਥੇ ਹੀ ਫਿਰਦਾ।
ਹਾਂ। ਉਹ ਬੇਬੇ, ਲੋਕਾਂ ਤੋਂ ਨਹੀਂ ਡਰੀਦਾ, ਲੋਕ ਤਾਂ 100 ਗੱਲਾਂ ਕਰਦੇ ਆ। ਤੂੰ ਮੈਨੂੰ ਐਂ ਦੱਸ, ਤੇਰੇ ਮਨ 'ਚ ਤਾਂ ਨਹੀਂ ਆਏ ਵੀ ਪ੍ਰਾਹੁਣਾ ਬਾਹਲੀਆਂ ਰੋਟੀਆਂ ਖਾਂਦਾ, ਕਿਤੇ ਤੁਹਾਡੀ ਕਣਕ ਮੁੱਕ ਜੇ?
ਹਾਏ ਹਾਏ, ਨਾ ਪੁੱਤ, ਮੇਰੇ ਚਿੱਤ 'ਚ ਨਹੀਂ। ਲੈ ਸੁੱਖ ਨਾਲ ਮਸਾ ਤੂੰ ਆਇਆ, ਰੋਟੀ ਦੀ ਕੀ ਗੱਲ ਹੈ? ਲੈ ਤੂੰ ਬੈਠ, ਮੈਂ ਲੈ ਕੇ ਆਉਣੀ ਆ ਤੇਰੇ ਵਾਸਤੇ।
ਹਾਂ ਲਿਆ ਬੇਬੇ, ਤੜਕੇ ਤਾਂ ਗਿਆ, ਭੁੱਖ ਲੱਗੀ ਪਈ ਐ।
ਹਾਂ, ਹੋਰ? ਨਾ ਕੋਈ ਨਾ ਪੁੱਤ।
ਸਵਾਦ ਹੀ ਆ ਗਿਆ, 10-15 ਦਿਨਾਂ ਦਾ ਜੁਗਾੜ ਹੋ ਗਿਆ ਇੱਥੇ ਰਹਿਣ ਦਾ।